ਆਹ ਦੇਖੋ, ਹੁਣ ਇਹਦੇ 'ਚ ਵੀ ਆਪਾਂ ਪਤਾ ਕਰੀਏ ਵੀ ਯਾਰ ਆਹ ਕਿੰਨਾ ਡਿਸਟੈਂਸ ਚਾਹੀਦਾ ਹੁੰਦਾ ਨਾ, ਤੂੰ ਇਹ ਦੇਖ ਹੀ ਲਓ ਆਹ ਕਿੰਨੇ ਡਿਸਟੈਂਸ ਹੈ, ਜਾਂ ਇਹਨਾਂ ਨੂੰ ਪੁੱਛ ਲਈਏ ਆਪਾਂ ਵੀ ਹੈ ਕੀ ਇਹ। ਕਮਾਲ ਹੈ, ਸਾਰਾ ਕੁਝ ਆਪਾਂ ਪੁੱਛਾਂਗੇ ਇਹਨਾਂ ਤੋਂ, ਪਰ ਇੱਕ ਮਿੰਟ ਰੁਕ ਜਾਓ। ਜਿਵੇਂ ਹੁਣ ਇਹਨਾਂ ਨੇ ਆਹ ਆਹ ਦੇਖੋ, ਆਹ ਵੀ ਪਾਈਪ ਲਾਈ ਹੈ, ਪਾਈਪ ਤੇ ਪਤਾ ਨਹੀਂ ਆਹ ਜਾਲੀ ਲਾਈ ਹੋਈ ਹੈ ਹਨਾ, ਜਾਂ ਇੱਥੇ ਹੁਣ ਆਹ ਜਿਹੜੀਆਂ ਪਾਈਪਾਂ ਪਾਈਆਂ ਹੋਈਆਂ ਮਕਾਨ ਬਣਾ ਰਹੇ ਕਿਸੇ ਦਾ, ਇਹ ਮੈਨੂੰ ਲੱਗਦਾ ਇਹਨੂੰ ਢੱਕ ਕੇ ਰੱਖਿਆ, ਸ਼ਾਇਦ ਹੋ ਸਕਦਾ ਦੋ ਨੰਬਰ ਦਾ ਮਾਲ ਹੈ, ਇਹ ਲਾਉਂਦੇ ਹੋਣ, ਇਹ ਪੁੱਛ ਲਾਂਗੇ, ਕੋਈ ਗੱਲ ਨਹੀਂ। ਸੋ ਆਪਣੇ ਨਾਲ ਆਹ ਤੁਸੀਂ ਵੇਖ ਲਓ ਪਰਲੇ ਪਾਸੇ ਪਿੱਲਰ ਲੱਗ ਰਹੇ ਆ, ਇਹ ਕਿੰਨੇ ਕਿੰਨੇ ਇੰਚ ਦੇ ਨੇ, ਕੀ ਕੀ ਹੋਣਾ ਚਾਹੀਦਾ ਸਾਰਾ ਜਿੰਨਾ ਵੀ ਮੈਂ ਪੁੱਛਣਾ। ਥੱਲੇ ਆ ਰੇਤਾ ਕੀ ਹੈ, ਰੇਤਾ ਦਿਖਾਇਓ ਇੱਕ ਮਿੰਟ, ਆ ਜਾਓ ਰੇਤਾ ਦੇਖੀਏ ਇੱਕ ਮਿੰਟ, ਆ ਰੇਤਾ ਦੇਖਿਓ, ਆ ਦਿਖਾਇਓ, ਠੀਕ ਹੈ, ਆ ਠੀਕ ਹੈ ਮੋਟਾ। ਕਿਉਂ ਮਿਸਤਰੀ ਜੀ ਸਹੀ ਸੀ ਦੱਸਿਓ, ਕੀ ਨਾਂ ਤੁਹਾਡਾ?
ਮੇਰਾ ਨਾਮ ਰਾਜੂ ਸਿੰਘ ਜੀ।
ਅੱਛਾ ਮਿਸਤਰੀ ਜੀ ਤੁਸੀਂ ਹੈ ਨਾ, ਕੀ ਨਾਂ?
ਮੇਜਰ ਸਿੰਘ ਜੀ।
ਮੇਜਰ ਸਿੰਘ ਜੀ। ਆ ਰੇਤਾ ਜਿਹੜਾ ਇਹਨੂੰ ਕਿਹੜਾ ਕੀ ਕਹਿੰਦੇ?
ਕਿ ਕ੍ਰੈਸ਼ਰ ਵੀ ਕਹਿ ਦਿੰਦੇ, ਘੱਗਰ ਵੀ ਕਹਿ ਦਿੰਦੇ ਜੀ।
ਘੱਗਰ ਵੀ ਕਹਿ ਦਿੰਦੇ। ਇਹੀ ਪੈਣਾ ਚਾਹੀਦਾ ਹੈ, ਪਤਲਾ ਰੇਤਾ ਨਹੀਂ ਪੈਣਾ ਚਾਹੀਦਾ,
ਹਾਂ, ਇਹੀ ਪੈਣਾ ਚਾਹੀਦਾ ਜੀ, ਇਹੀ ਪੈਣਾ। ਪਤਲਾ ਵੀ ਪੈਣਾ ਚਾਹੀਦਾ ਜੀ ਵਿੱਚ ਮਿਕਸ।
ਵਿੱਚ ਉਹ ਵੀ ਪੈਣਾ ਚਾਹੀਦਾ, ਜ਼ਿਆਦਾ ਹੀ ਪੈਣਾ ਚਾਹੀਦਾ, ਜ਼ਿਆਦਾ ਇਹ ਪੈਣਾ ਚਾਹੀਦਾ।
ਹਾਂ ਹਾਂ, ਜ਼ਿਆਦਾ ਇਹ ਪੈਣਾ ਚਾਹੀਦਾ।
ਤੇ ਆਪਣੇ ਨਾਲ ਹੈਗੇ ਨੇ ਭਾਜੀ ਕ੍ਰਿਸ਼ਨਾ ਬਿਲਡਰਸ ਤੋਂ। ਭਾਜੀ ਆ ਜਾਓ, ਆਪਾਂ ਦੋ ਮਿੰਟ ਗੱਲ ਕਰ ਲਈਏ। ਇੱਕ ਤਾਂ ਪਹਿਲਾਂ ਮੈਨੂੰ ਜਾਣਕਾਰੀ ਤੁਸੀਂ ਆਹ ਦਿਓ ਵੀ ਜਿਹੜੇ ਤੁਸੀਂ ਆ ਜਦੋਂ ਪਿੱਲਰ ਤਿਆਰ ਕਰਦੇ ਹੋ, ਇਹ ਭਾਜੀ ਕਿੰਨੇ ਡਿਸਟੈਂਸ ਤੇ ਹੁੰਦੇ ਨੇ?
ਹਾਂਜੀ ਹਾਂਜੀ।
ਆ ਦਿਖਾਇਓ।
ਇਹ ਭਾਜੀ ਸਾਢੇ ਛੇ ਇੰਚ ਦੇ ਡਿਸਟੈਂਸ ਤੇ ਹੁੰਦੇ ਆ ਜੀ, ਜਿਹੜੇ ਇਹਨਾਂ ਦੇ ਰਿੰਗ ਵਗੈਰਾ ਬਣਦੇ ਆ ਜੀ ਪਿੱਲਰ ਦੇ ਵਿੱਚ।
ਹਾਂ ਹੂੰ
ਬਾਕੀ ਭਾਜੀ ਡਰਾਇੰਗ ਦੇ ਮੁਤਾਬਿਕ ਕੀ ਹੁੰਦਾ ਜੀ, ਮੰਨ ਲਓ ਕਿੰਨਾ ਪਿੱਲਰ ਦੇ ਉੱਤੇ ਲੋਡ ਆਉਣਾ, ਲੋਡ ਦੇ ਮੁਤਾਬਿਕ ਪਿੱਲਰ ਦੇ ਵਿੱਚ ਜਿਹੜਾ ਕੀ ਹੈ ਸਟੀਲ ਦੀ ਰੀਵਾਇਰਿੰਗ ਹੋਣੀ ਹੈ ਸਾਰੀ, ਹੈ ਨਾ।
ਹਾਂ ਹੂੰ
ਅਤੇ ਉਹਦੇ ਮੁਤਾਬਿਕ ਜਿਵੇਂ ਹੁਣ ਮੰਨ ਲਓ ਦੇਖੋ ਇਹ 'ਚ ਇਹ ਹੈਗਾ ਨੌ ਬਾਈ ਬਾਰਾਂ ਦਾ ਪਿੱਲਰ, ਅਤੇ ਇਹਦੇ ਵਿੱਚ ਸੋਲਾਂ ਦੇ ਚਾਰ, ਬਾਰਾਂ ਦੇ ਦੋ।
ਹੂੰ
ਫਿਰ ਇੱਕ ਚੀਜ਼ ਆਹ ਦੇਖੋ ਜਿਹੜੀ ਮੇਨ ਚੀਜ਼ ਦਿਖਾਉਣ ਵਾਲੀ ਹੈ, ਆਹ ਚੀਜ਼ ਹੈ।
ਕਿਹੜੀ ਆਹ ਚੀਜ਼ ਦਿਖਾਓ ਜੀ, ਇੱਧਰ ਦਿਖਾਓ ਪਹਿਲਾਂ।
ਆਮ ਤੌਰ ਦੇ ਉੱਤੇ ਕੀ ਹੁੰਦਾ ਜੀ, ਆਮ ਤੌਰ ਦੇ ਉੱਤੇ ਇਹ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ ਨਾਰਮਲ ਨੂੰ ਇਹਨੂੰ ਇੱਦਾਂ ਬੈਂਡ ਕਰ ਦਿੰਦੇ ਆ ਟੀ ਟਾਈਪ, ਠੀਕ ਹੈ।
ਠੀਕ ਹੈ। ਹੂੰ
ਇਹ ਜਿਹੜੀ ਹੋਣੀ ਚਾਹੀਦੀ ਹੈ ਪੰਤਾਲੀ ਡਿਗਰੀ ਤੇ ਬੈਂਡਿੰਗ ਹੋਣੀ ਚਾਹੀਦੀ ਹੈ। ਇਹਦੇ ਨਾਲ ਕੀ ਹੈ?
ਮਤਲਬ ਆਹ ਆਹ ਜਿਹੜੇ ਦੋ ਸਰੀਏ ਜੇ ਬਾਹਰ ਨਿਕਲੇ ਹੋਏ ਨੇ, ਇਹ ਆਹ ਜਿਹੜੇ ਦੋ ਸਰੀਏ ਬਾਹਰ ਨਿਕਲੇ ਆ, ਇਹ ਇੱਥੋਂ ਦੀ ਦਿਖਾਓ ਸਰ।
ਹਾਂਜੀ ਹਾਂਜੀ ਹਾਂਜੀ
ਇਹ ਆਹ ਦੇਖੋ, ਆਹ ਜਿਹੜੇ ਨਿਕਲੇ ਨੇ ਹਨਾ, ਆਹ ਨਿਕਲੇ ਹੋਏ ਨੇ ਇਹ ਬਾਹਰ। ਹਾਂ, ਅਮੂਮਨ ਦੇਖਦੇ ਆ ਉਹ ਭਾਜੀ ਐ ਨਾਲ ਲੱਗੇ ਹੁੰਦੇ ਨੇ ਤੇ ਤੁਸੀਂ ਵਿੱਚ ਕੀਤੇ ਹੋਏ ਆ।
ਹਾਂਜੀ, ਬਿਲਕੁਲ ਨਾਲ ਲੱਗੇ ਹੁੰਦੇ ਆ ਭਾਜੀ। ਇਹਦੇ ਨਾਲ ਕੀ ਹੈ ਨਾ, ਆਮ ਜਿਹੜੀ ਹੁੰਦੀ ਹੈ ਉਹ ਆਪਣੀ ਕੀ ਕਰਦੇ ਆ ਲੋਹਾਰ ਜਿਹੜੇ ਵੈਲਡ ਕਰਨ ਵਾਲੇ ਹੁੰਦੇ ਆ, ਉਹ ਸਿੱਧਾ ਵੈਲਡ ਕਰ ਦਿੰਦੇ ਆ ਇੱਦਾਂ, ਠੀਕ ਹੈ। ਇਹਦੇ ਨਾਲ ਕੀ ਹੈ ਨਾ, ਇਹਦੀ ਮਜ਼ਬੂਤੀ ਨਹੀਂ ਹੁੰਦੀ। ਕੱਲ੍ਹ ਨੂੰ ਜਦੋਂ ਵੇਟ ਆ ਗਿਆ ਇਹਦੇ ਤੇ, ਇਹਨੇ ਸਿੱਧਾ ਖੁੱਲ੍ਹ ਜਾਣਾ।
ਹੂੰ ਹੂੰ
ਇਹ ਕੀ ਆ, ਹੁਣ ਲੌਕ ਹੋ ਗਿਆ। ਕੱਲ੍ਹ ਨੂੰ ਜਦੋਂ ਵਜ਼ਨ ਆ ਗਿਆ ਨਾ ਇਹਦੇ ਉੱਤੇ, ਇਹਨੇ ਪੂਰਾ ਲੋਡ ਲੈਣਾ, ਨਾਲੇ ਇਹਨੇ ਖੁੱਲ੍ਹਣਾ ਨਹੀਂ, ਕੋਈ ਇਹਨੇ ਖਰਾਬ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ।
ਓਕੇ। ਹੂੰ ਹੂੰ
ਆਹ ਦੇਖੋ ਜੀ।
ਅੱਛਾ, ਹੁਣ ਆ ਜਿਵੇਂ ਹੁਣ ਤੁਸੀਂ ਆ ਪਾਈਪਾਂ ਪਾਈਆਂ ਹੋਈਆਂ, ਆ ਪਾਈਪਾਂ ਇਹ ਬਿਜਲੀ ਬੁਜਲੀ ਵਾਲੀਆਂ ਨੇ ਨਾ?
ਹੂੰ ਹੂੰ ਭਾਜੀ ਇਹ ਬਿਜਲੀ ਵਾਲੀ ਪਾਈਪ, ਇਹ ਢੱਕ ਕੇ ਨਹੀਂ, ਇਹ ਤਾਂ ਵੈਸੇ ਇਹਨਾਂ ਨੇ ਪਰਨਾ ਰੱਖਤਾ।
ਇਹ ਢੱਕ ਕੇ ਰੱਖੀ ਹੋਈ ਹੈ।
ਇਹ ਬਿਜਲੀ ਵਾਲੀ ਪਾਈਪ ਹੈ ਜੀ। ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਤਿੰਨ ਕੈਟਾਗਰੀਆਂ ਦਾ ਮਾਲ ਆਉਂਦਾ।
ਆ ਦੇਖੀਏ ਇੱਕ ਮਿੰਟ।
ਬੇਸਿਕਲੀ ਕੀ ਹੁੰਦਾ, ਆ ਦੇਖੋ, ਇਹ ਸਾਰੀਆਂ ਜਿਹੜੀਆਂ ਐਚ ਐਮ ਐਸ ਪਾਈਪ ਹੈ, ਐਚ ਐਮ ਐਸ ਮਤਲਬ ਹੈਵੀ ਕੁਆਲਿਟੀ ਦੀ। ਇੱਕ ਇਹਦੇ 'ਚ ਆਉਂਦੀ ਹੈ ਮੀਡੀਅਮ ਕੁਆਲਿਟੀ, ਇੱਕ ਇਹਦੇ 'ਚ ਆਉਂਦੀ ਹੈ ਲੋਅਰ ਕੁਆਲਿਟੀ। ਜਿਹੜਾ ਅਸੀਂ ਮਟੀਰੀਅਲ ਯੂਜ਼ ਕਰਨਾ ਭਾਜੀ, ਪਹਿਲੀ ਗੱਲ ਤਾਂ ਨੰਬਰ ਇੱਕ ਮਟੀਰੀਅਲ, ਦੂਸਰੀ ਗੱਲ ਭਾਜੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹੂੰ
ਹਰੇਕ ਚੀਜ਼ I S I grade marking ਹੈ। ਦੇਖੋ, ਐਜ਼ ਪਰ ਲਾਅ ਦੇ ਹਿਸਾਬ ਨਾਲ ਵੀ ਮੰਨ ਲਓ ਆਪਾਂ ਕਹਿੰਦੇ ਚੰਗੀ ਕੁਆਲਿਟੀ ਯੂਜ਼ ਕਰਨੀ ਆ। ਹੁਣ ਦੇਖੋ, ਜਿਵੇਂ ਤੁਸੀਂ ਆਹ ਪਾਈਪ ਦੀ ਗੱਲ ਕੀਤੀ ਹੈ, ਆਹ ਪਾਈਪ ਤੇ ਜਾਲੀ ਵਲੇਟੀ ਹੈ ਜੀ।
ਇੱਕ ਮਿੰਟ, ਮੈਨੂੰ ਮੈਨੂੰ ਨਾਲ ਮਾਈਕ ਲਿਆਂਦਿਆ ਕਰੋ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਹ ਪਾਈਪ ਤੇ ਜਾਲੀ ਵਲੇਟੀ ਹੈ ਭਾਜੀ।
ਅੱਛਾ, ਹਾਂ।
ਆਮ ਤੌਰ ਤੇ ਕੀ ਹੁੰਦਾ, ਸਿੱਧੀਆਂ ਪਾਈਪਾਂ ਆਪਾਂ ਖੜੀ ਕਰ ਦਿੰਦੇ ਆ, ਹਨਾ?
ਹੂੰ
ਜਦੋਂ ਬਾਅਦ ਦੇ ਵਿੱਚ ਪਲਸਤਰ ਕਰਦੇ ਆ ਤਾਂ ਫਿਰ ਉਹ ਕਰੈਕਸ ਆ ਜਾਂਦੇ ਆ ਪਲਸਤਰ ਦੇ ਵਿੱਚ।
ਹੂੰ
ਇਹਦੇ ਨਾਲ ਕੀ ਹੈ, ਇੱਕ ਤਾਂ ਜਾਲੀ ਵਲੇਟੀ ਗਈ, ਇੱਕ ਵੈਸੇ ਮਜ਼ਬੂਤੀ ਹੋ ਗਈ, ਇੱਕ ਜਦੋਂ ਪਲਸਤਰ ਕਰਾਂਗੇ ਨਾ ਤਾਂ ਪਲਸਤਰ 'ਚ ਕਰੈਕਸ ਨਹੀਂ ਆਣਗੇ।
ਹੂੰ ਹੂੰ
ਨੰਬਰ ਦੋ ਦੇ ਉੱਤੇ ਫਿਨੋਲੈਕਸ ਦੀ ਪਾਈਪ ਹੈ, ਕੁਆਲਿਟੀ ਹੈ, ਚਾਰ ਕੇਜੀ ਪ੍ਰੈਸ਼ਰ ਦੀ ਪਾਈਪ ਹੈ।
ਹੂੰ
ਤੁਸੀਂ ਮੱਛੀ ਮੋਟਰ ਲਾ ਕੇ ਜਾਂ ਦੂਸਰੀ ਮੋਟਰ ਲਾ ਕੇ ਪਾਣੀ ਦਾ ਪ੍ਰੈਸ਼ਰ ਨਾਲ ਧੱਕ ਸਕਦੇ ਹੋ। ਜਿਵੇਂ ਬੰਬੀ ਵਾਲੀ ਮੋਟਰ ਖਾਲ 'ਚ ਪਾਣੀ ਧੱਕਦੀ ਆ, ਉੱਦਾਂ ਇਹਦੇ 'ਚ ਪਾਣੀ ਧੱਕੋਗੇ, ਇਹਨੂੰ ਪਾਈਪ ਨੂੰ ਕੋਈ ਫਰਕ ਨਹੀਂ ਪੈਂਦਾ। ਪੂਰੀ ਹੈਵੀ।
ਪਰ ਹੁਣ ਜਿਵੇਂ ਤੁਸੀਂ ਇੱਟਾਂ ਲਾਉਂਦੇ ਹੋ, ਇੱਟਾਂ ਮੈਂ ਦੇਖ ਰਿਹਾ ਕਈ ਨੇ ਜਿਹੜੀ ਹੈ ਨਾ, ਕਾਫੀ ਹੈ।
ਹੂੰ ਹੂੰ ਹਾਂਜੀ ਹਾਂਜੀ
ਉਹ ਇਹਨਾਂ ਦੇ ਵਿੱਚੋਂ ਮੇਰੇ ਲਈ ਤਾਂ ਸਾਰੀਆਂ ਇੱਕੋ ਜਿਹੀਆਂ।
ਹਾਂਜੀ
ਤੁਸੀਂ ਮੈਨੂੰ ਕਿੱਦਾਂ ਦੱਸੋਗੇ ਵੀ ਭਾਈ ਜੀ ਇਹ ਜਿਹੜੀ ਇੱਟ ਹੈ ਇੱਕ ਨੰਬਰ ਦੀ ਹੈ, ਇਹ ਡੇਢ ਨੰਬਰ ਦੀ ਹੈ, ਦੋ ਨੰਬਰ ਦੀ ਹੈ, ਪਤਾ ਲੱਗ ਸਕਦਾ?
ਬਿਲਕੁਲ ਲੱਗ ਸਕਦਾ ਭਾਜੀ। ਨਾਰਮਲ ਤੌਰ ਤੇ ਕੀ ਹੁੰਦਾ, ਜਦੋਂ ਆਪਾਂ ਭੱਠੇ ਤੇ ਚਲੇ ਜਾਂਦੇ ਹਾਂ, ਭੱਠੇ ਵਾਲੇ ਕੋਲ ਇੱਟਾਂ ਲੱਗੀਆਂ ਹੁੰਦੀਆਂ ਇੱਕ ਨੰਬਰ, ਸਵਾ ਨੰਬਰ, ਡੇਢ ਨੰਬਰ ਦੀ, ਰੇਟ ਦੇ ਨਾਲ ਪਤਾ ਲੱਗ ਜਾਂਦਾ। ਬਾਕੀ ਕੀ ਕੀ ਹੁੰਦਾ ਜੀ, ਇੱਟ ਦੀ ਕੁਆਲਿਟੀ ਹੁੰਦੀ ਹੈ।
ਦਿਖਾਓ।
ਆਓ ਜੀ, ਖੜਕਾਇਓ ਜੀ, ਦੋ ਇੱਟਾਂ ਲਓ, ਭਾਈ ਸਾਹਿਬ ਨੂੰ ਖੜਕਾ ਕੇ ਦਿਖਾਓ। ਇੱਟ ਦੀ ਕੁਆਲਿਟੀ ਹੈ, ਇੱਟ ਦੀ ਮਜ਼ਬੂਤੀ ਹੈ, ਇੱਟ ਦੀ ਸਟਰੋਂਗਨੈਸ ਹੈ। ਆ ਲਓ ਇੱਟ, ਖੜਕਾਓ ਜੀ ਇੱਟਾਂ ਦੋਨੇ ਖੜਕਾਓ।
ਅੱਛਾ, ਇੱਕ ਨੰਬਰ ਹੈ।
ਇਹ ਇੱਕ ਨੰਬਰ ਇੱਟ ਹੈ ਜੀ, ਪਿਓਰ ਕੋਲੇ ਨਾਲ ਪਕਾਈ ਹੋਈ ਹੈ ਇੱਟ। ਨੰਬਰ ਦੋ ਤੇ ਅਸੀਂ ਜਿਹੜੇ ਭੱਠੇ ਤੋਂ ਇੱਟਾਂ ਲੈ ਰਹੇ ਆ ਜੀ, ਇਹ ਭੱਠੇ ਵਾਲੇ ਜਿਹੜਾ ਖਾਲ ਦਾ ਪਾਣੀ ਯੂਜ਼ ਕਰਦੇ ਆ। ਆਮ ਭੱਠੇ ਵਾਲੇ ਕੀ ਆ, ਜ਼ਮੀਨੀ ਬੋਰ ਵਾਲਾ ਪਾਣੀ ਯੂਜ਼ ਕਰਦੇ ਆ, ਸ਼ੋਰੇ ਦੀ ਕੋਈ ਦਿੱਕਤ ਨਹੀਂ ਹੈ। ਕਲਾਇੰਟ ਦੀ ਇਹ ਵੀ ਫਰਕ ਹੁੰਦਾ ਜੀ।
ਅੱਛਾ, ਇਹ ਵੀ ਫਰਕ ਹੁੰਦਾ।
ਫਿਰ ਆਮ ਭੱਠੇ ਦਾ ਰੇਟ ਘੱਟ ਹੁੰਦਾ ਜੀ, ਅਗਲਾ ਛੇ ਹਜ਼ਾਰ ਬਾਹਠ ਸੌ ਰੁਪਏ, ਅਸੀਂ ਸੱਤ ਹਜ਼ਾਰ ਰੁਪਏ ਇੱਟ ਲੈ ਰਹੇ ਆ ਜੀ।
ਹੂੰ
ਕੁਆਲਿਟੀ ਦਾ ਫਰਕ ਹੈ, ਕੁਆਲਿਟੀ ਨਾਲ ਨਹੀਂ ਕੰਪਰੋਮਾਈਜ਼ ਭਾਜੀ। ਮੰਨ ਲਓ ਬੰਦਾ ਮਕਾਨ ਇੱਕ ਵਾਰੀ ਬੰਦਾ ਸਾਰੀ ਉਮਰ 'ਚ ਇੱਕ ਵਾਰੀ ਮਕਾਨ ਬਣਾਉਂਦਾ ਜੀ, ਕੋਠੀ ਬਣਾਉਂਦਾ, ਰੀਝ ਨਾਲ ਬਣਾਉਂਦਾ, ਤੇ ਉਹਦੀਆਂ ਰੀਝਾਂ ਨਾ ਪੂਰੀਆਂ ਹੋਈਆਂ ਤੇ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਨਾ।
ਕੁਆਲਿਟੀ ਨਾਲ। ਹੂੰ ਪਰ ਇੱਕ ਇੱਕ ਗੱਲ ਮੈਂ ਇਹ ਵੀ ਦੇਖੀ, ਤੁਸੀਂ ਆਹ ਸਾਰਾ ਜਿਹੜਾ ਬੈੱਡ ਹੈ ਇਹ ਪਹਿਲਾਂ ਹੀ ਸੀਮੈਂਟਡ ਪੂਰਾ ਤਿਆਰ ਕਰਕੇ ਰੱਖਿਆ, ਨਹੀਂ ਤਾਂ ਲੋਕੀ ਬਾਅਦ ਦੇ ਵਿੱਚ ਇਹਦੇ ਤੇ ਭਰਤ ਪਵਾਉਂਦੇ ਆ, ਫਿਰ ਰੋੜੀ ਪਵਾਉਂਦੇ ਆ, ਫਿਰ ਸਾਰਾ ਕੁਝ ਕਰਦੇ ਆ।
ਹਾਂਜੀ ਹਾਂਜੀ
ਤੁਸੀਂ ਪਹਿਲਾਂ ਤਿਆਰ ਕਰਕੇ ਰੱਖੀ ਹੈ।
ਭਾਜੀ, ਇਹਦੇ ਵਿੱਚ ਕੀ ਹੁੰਦਾ, ਇਹਨੂੰ ਕਹਿੰਦੇ ਆ stitch slab.
ਕਿਹੜਾ?
Stitch slab, stitch slab.
Stitch slab.
ਇਹਦਾ ਬੈਨੀਫਿਟ ਇਹ ਹੁੰਦਾ ਜੀ, ਮੰਨ ਕੇ ਚੱਲੋ ਵੀ ਆਪਾਂ ਜਿਹੜਾ ਆਪਣਾ ਜੋ ਲੈਵਲ ਹੈ ਐਜ਼ ਪਰ ਲਾਅ ਦੇ ਹਿਸਾਬ ਨਾਲ, ਕਲੋਨੀਆਂ ਦਾ ਲੈਵਲ ਕੀ ਹੈ ਜਾਂ ਪਿੰਡਾਂ ਦਾ ਜਾਂ ਏਰੀਆ ਦਾ ਲੈਵਲ ਕੀ ਹੈ, ਲੈਵਲ ਕੱਢ ਕੇ ਉਸ ਤੋਂ ਬਾਅਦ ਭਾਜੀ ਇਹਦੇ ਵਿੱਚ ਆਪਾਂ ਮਿੱਟੀ ਦੀ ਕੁਟਾਈ ਕਰਕੇ ਪ੍ਰੋਪਰ, ਉਦੋਂ ਬਾਅਦ ਆਪਾਂ ਚਾਰ ਇੰਚੀ ਗਟਕਾ ਪਾਉਣਾ। ਗਟਕੇ ਤੋਂ ਬਾਅਦ ਆਪਾਂ ਉਸ ਤੋਂ ਉੱਪਰ ਇਹਦੀ ਜਿਹੜੀ ਸਰੀਏ ਦੀ ਵਾਇਰਿੰਗ ਹੋਣੀ ਹੈ ਸਾਰੀ, ਮੰਨ ਲਓ ਡੱਬੀ ਦਾ ਜਿਹੜਾ ਸਾਈਜ਼ ਹੈ, ਆਹ ਦੇਖੋ, ਹਰੇਕ ਆਪਣੇ ਕੋਲ ਹਰੇਕ ਚੀਜ਼ ਦੀ ਕੱਲੀ ਕੱਲੀ ਡਰਾਇੰਗ ਹੈ।
ਕਿਵੇਂ ਦਿਖਾਇਓ?
ਆਹ ਦੇਖੋ, ਜਿਵੇਂ ਹੁਣ ਆਹ ਪਿੱਲਰ ਹੈ, ਕਿੱਥੇ ਕਿੱਥੇ ਪਿੱਲਰ ਆਣੇ ਬਿਲਡਿੰਗ ਦੇ ਅੰਦਰ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਸਾਈਜ਼ਸ ਆ ਗਏ ਇਹਨਾਂ ਦੇ ਸਾਰੇ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਵਿੰਡੋਆਂ ਦੀ ਫਰੇਮਿੰਗ ਆ ਗਈ ਆਪਣੇ ਕੋਲੇ, ਠੀਕ ਹੈ ਜੀ। ਆਹ ਆਪਣੇ ਕੋਲੇ ਡੋਰਾਂ ਦੇ ਸਾਈਜ਼ ਆ ਗਏ ਸਾਰੇ ਜੀ, ਠੀਕ ਹੈ। ਉਸ ਤੋਂ ਬਾਅਦ ਆਹ ਆਪਣੇ ਕੋਲੇ ਪਲੰਬਰ ਦੀਆਂ ਡਰਾਇੰਗਾਂ ਆ ਗਈਆਂ। ਮਤਲਬ ਹਰੇਕ ਚੀਜ਼ ਇੱਕ ਸਿਸਟਮੈਟਿਕ, ਇੱਕ ਤਰੀਕੇ ਦੇ ਨਾਲ ਹੈ ਜੀ। ਕੋਈ ਵੀ ਚੀਜ਼ ਆਪਾਂ ਬਗੈਰ ਡਰਾਇੰਗ ਦੇ ਨਹੀਂ ਕਰਦੇ, ਪਹਿਲੀ ਗੱਲ।
ਬਿਲਕੁਲ। ਮੈਂ ਹੁਣ ਆਹ ਦੇਖੋ, ਮੈਂ ਹੁਣ ਆਹ ਦੇਖ ਰਿਹਾ ਸੀ, ਆਹ ਰੇਤਾ ਜਿਹੜਾ ਆ, ਤੁਸੀਂ ਆਹ ਇੱਕ ਮੋਟਾ ਰੇਤਾ, ਇਹਨੂੰ ਘੱਗਰ ਕਹਿੰਦੇ?
ਹਾਂਜੀ ਹਾਂਜੀ। ਘੱਗਰ ਕਹਿੰਦੇ ਜੀ ਇਹਨੂੰ, ਟੋਕਾ ਸੈਂਡ ਵੀ ਕਹਿੰਦੇ, ਘੱਗਰ ਵੀ ਕਹਿੰਦੇ।
ਹੈ, ਟੋਕਾ ਸਾਈਡ ਵੀ।
ਹਾਂਜੀ ਹਾਂਜੀ।
ਇਹ ਇਹ ਕਿੰਨਾ ਕੁ ਪੈਂਦਾ?
ਇਹ ਭਾਜੀ ਮੰਨ ਕੇ ਚੱਲੋ ਜਿਵੇਂ ਐਮ ਟਵੰਟੀ ਦੀ ਰੇਸ਼ੋ ਹੁੰਦੀ ਹੈ ਕੰਕਰੀਟ ਦੀ, ਠੀਕ ਹੈ। ਜਿਵੇਂ ਆਮ ਜਿਹੜੀ ਚਨਾਈ ਦੀ ਰੇਸ਼ੋ ਹੁੰਦੀ ਹੈ, ਉਹ ਇੱਕ ਅਲੱਗ ਰੇਸ਼ੋ ਹੁੰਦੀ ਹੈ। ਉਹਦੇ ਵਿੱਚ ਕੀ ਹੁੰਦਾ, ਕਈ ਠੇਕੇਦਾਰ ਕੀ ਕਰਦੇ ਆ, ਕੱਲਾ ਰੇਤੇ ਦੇ ਨਾਲ ਸੀਮੈਂਟ ਮਿਕਸ ਕਰਕੇ ਚਨਾਈ ਕਰੀ ਜਾਂਦੇ ਆ।
ਹੂੰ
ਉਹਦੇ ਨਾਲ ਸਟਰੈਂਥ ਦਾ ਫਰਕ ਪੈਂਦਾ, ਡਾਊਨ ਹੁੰਦੀ ਹੈ ਸਟਰੈਂਥ।
ਹੂੰ
ਅਗਰ ਘੱਗਰ ਸੈਂਡ ਰੇਤੇ ਦੇ ਨਾਲ ਯੂਜ਼ ਕਰਕੇ ਆਪਾਂ ਚਨਾਈ ਕਰਾਂਗੇ। ਹੁਣ ਤੁਸੀਂ ਮੇਰੀ ਗੱਲ ਸੁਣੋ, ਆਹ ਦੇਖੋ, ਇਹ ਚਨਾਈ ਹੋਈ ਪਈ ਹੈ, ਠੀਕ ਹੈ।
ਹੂੰ
ਇਹ ਹੁਣ ਇਹਨਾਂ ਨੇ ਤਾਜ਼ੀ ਲਾਈ ਹੈ, ਤੁਸੀਂ ਕੱਲ ਆ ਕੇ ਇੱਕ ਇੱਟ ਪੱਟ ਕੇ ਦਿਖਾ ਦਿਓ ਇੱਥੋਂ, ਇੱਟ ਨਹੀਂ ਪੱਟੀ ਜਾਂਦੀ ਭਾਜੀ।
ਹੂੰ ਪੱਟੀ ਨਹੀਂ ਜਾਂਦੀ,
ਇਹ ਜਮਾ ਹੁਣੇ ਲਾਈ ਜਾਂਦੇ ਆ, ਤਾਜ਼ੀ ਲਾਈ ਜਾਂਦੇ। ਦੇਖੋ ਕਾਰਨ ਕੀ ਹੈ ਭਾਜੀ?
ਕਾਰਨ ਕੀ?
ਮਜ਼ਬੂਤੀ ਦਾ ਫਰਕ ਹੈ। ਜਿਵੇਂ ਆਪਾਂ ਆਨੰਦਪੁਰ ਦੇ ਰੇਤੇ ਦੀ ਗੱਲ ਕਰਦੇ ਹਾਂ, ਆਨੰਦਪੁਰ ਦੇ ਰੇਤੇ ਦੇ ਵਿੱਚ ਹਲਕਾ ਕ੍ਰੈਸ਼ਰ ਹੁੰਦਾ।
ਹੂੰ
ਆਮ ਕਰਨਾਲ ਦਾ ਰੇਤਾ ਜਾਂ ਜਿਹੜਾ ਦਰਿਆ ਦਰਿਆ ਵਾਲਾ ਰੇਤਾ ਯੂਜ਼ ਕਰੀ ਜਾਂਦੇ ਆ, ਉਹ ਰੇਤੇ ਦੇ ਵਿੱਚ ਕੀ ਹੁੰਦਾ, ਬਿਲਕੁਲ ਮੁਲਾਇਮ ਰੇਤਾ ਹੁੰਦਾ, ਪਾਊਡਰ ਵਾਂਗੂ। ਤੇ ਹੁਣ ਉਧਰੋਂ ਪਾਊਡਰ ਸੀਮੈਂਟ ਹੈ, ਉਧਰੋਂ ਪਾਊਡਰ ਨਾਲ ਪਾਊਡਰ ਮੈਚ ਹੋ ਗਿਆ, ਤੇ ਫਿਰ ਮਜ਼ਬੂਤੀ ਕਿੱਥੇ ਰਹਿ ਗਈ?
ਹੂੰ
ਆਪਾਂ ਕੰਕਰੀਟ ਕਿਉਂ ਯੂਜ਼ ਕਰਦੇ ਆ ਬਿਲਡਿੰਗ ਦੇ ਅੰਦਰ?
ਹੂੰ ਮਤਲਬ ਇਹ ਹੈ ਵੀ ਮੈਂ ਤੁਹਾਨੂੰ ਇਹ ਦੱਸ ਰਿਹਾ ਆਪਾਂ ਖੜੇ ਕਿੱਥੇ ਆ। ਆਪਾਂ ਇਸ ਟਾਈਮ ਮਲੋਟ ਦੇ ਵਿੱਚ ਖੜੇ ਆ। ਮਲੋਟ ਦੇ ਵਿੱਚ ਇੱਕ ਕ੍ਰਿਸ਼ਨਾ ਬਿਲਡਰਸ ਤੋਂ ਨੇ ਭਾਜੀ ਹੋਣੀ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਕੁਨਾਲ ਹੈ ਜੀ।
ਕੁਨਾਲ। ਇਹ ਕੁਨਾਲ ਹੋਣੀ ਨੇ ਤੇ ਇਹ ਠੇਕੇ ਠੁਕੇ ਲੈਂਦੇ ਨੇ ਜਿਨ੍ਹਾਂ ਨੇ ਕੋਈ ਘਰ ਬਣਵਾਉਣੇ ਹੈ, ਬਿਲਡਿੰਗਸ ਬਣਵਾਉਣੀ ਹੈ, ਕੁਝ ਵੀ। ਬਿਲਡਰਸ, ਬਿਲਡਰ ਦਾ ਮਤਲਬ ਬਿਲਡਿੰਗ ਬਣਾਉਣਾ। ਤਾਂ ਬਠਿੰਡੇ 'ਚ ਇਹ ਹੈਗੇ ਨੇ, ਤਾਂ ਕਹਿੰਦੇ ਵੀ ਮਲੋਟ ਦੇ ਵਿੱਚ ਅਸੀਂ ਬਣਾ ਰਹੇ ਆ। ਮੈਂ ਕਿਹਾ ਵੀ ਦੇਖ ਤਾਂ ਲਈਏ, ਵੀ ਕਈ ਵਾਰੀ ਹੁੰਦਾ ਨਾ ਜਨਤਾ ਇਦਾਂ ਗੱਲ ਕਰਦੀ ਹੁੰਦੀ ਵੀ ਠੀਕ ਹੈ ਜੀ, ਅਸੀਂ ਆਹ ਕਰਦੇ, ਅਸੀਂ ਉਹ ਕਰਦੇ ਆ, ਬਹੁਤ ਵਧੀਆ ਕੰਮ ਕਰਦੇ ਆ। ਮੈਂ ਕਿਹਾ ਵਧੀਆ ਕੰਮ ਵੀ ਇਹਨਾਂ ਦਾ ਦੇਖ ਲਈਏ ਤੇ ਪੁੱਛ ਵੀ ਲਈਏ, ਤੇ ਜੇ ਕੋਈ ਨਕੋਚਾ ਨਕੋਚਾ ਹੋਈਆਂ ਉਹ ਵੀ ਆਂਢ ਗੁਆਂਢ ਤੋਂ ਪੁੱਛ ਲਾਂਗੇ। ਆਹ ਦੇਖੋ ਤੁਸੀਂ, ਇਹ ਸਾਰੇ ਕਿਤੇ ਇਹਨਾਂ ਨੇ ਸਰੀਏ ਦੀ ਜਿਹੜੀ ਹੈ ਨਾ ਮਜ਼ਬੂਤੀ ਇਸੇ ਤਰੀਕੇ ਦੀ, ਮੈਂ ਬੜਾ ਮੈਨੂੰ ਨਹੀਂ ਸੀ ਪਹਿਲਾਂ ਪਤਾ। ਆਹ ਦੇਖੋ ਤੁਸੀਂ, ਇਹਨੂੰ ਮੋੜਿਆ, ਕਹਿੰਦੇ ਵੀ ਇੱਥੇ ਫਿਰ ਇੱਕ ਮਜ਼ਬੂਤੀ ਬਣ ਜਾਂਦੀ ਹੈ। ਸੋ ਇਹ ਆ ਜਾਓ, ਕਿੱਥੇ ਚੱਲੀਏ ਹੁਣ, ਕੀ ਕੀ ਕੁਝ ਦਿਖਾ ਸਕਦੇ ਹੁਣ ਜਿਵੇਂ?
ਇਹ ਦੇਖੋ ਭਾਜੀ, ਇਹ ਹੈਗੀ ਆਪਣੀ ਆਹ ਚੀਜ਼ ਹੋ ਗਈ ਜੀ ਆਪਣੀ, ਇੱਥੋਂ ਹੋ ਗਈ ਲੌਬੀ ਸਾਰੀ।
ਹਾਂਜੀ ਹਾਂਜੀ। ਹੂੰ
ਆਹ ਦੇਖੋ, ਮੈਂ ਤੁਹਾਨੂੰ ਆਹ ਫਰੰਟ ਐਲੀਵੇਸ਼ਨ ਦਿਖਾਣਾ ਪਹਿਲਾਂ ਜੀ।
ਅੱਛਾ, ਆਹ ਫਰੰਟ ਤਿਆਰ ਕਰਨਾ।
ਆਹ ਫਰੰਟ ਐਲੀਵੇਸ਼ਨ ਹੈ ਜੀ, ਆਹ ਕੋਠੀ ਦਾ ਫਰੰਟ ਐਲੀਵੇਸ਼ਨ ਇਦਾਂ ਤਿਆਰ ਹੋਣੀ,
ਓਕੇ।
ਠੀਕ ਹੈ ਜੀ। ਉਸ ਤੋਂ ਬਾਅਦ ਜੀ ਜਿਹੜੀ ਇਹਦੀ ਅੰਦਰ ਦੀ ਡਰਾਇੰਗ ਹੈ, ਆਪਾਂ ਤੁਹਾਨੂੰ ਉਹ ਦਿਖਾਉਂਦੇ ਆ ਜੀ। ਅੰਦਰ ਦੀ ਡਰਾਇੰਗ ਜਿੱਥੇ ਆਪਾਂ ਇਸ ਟਾਈਮ ਖੜੇ ਆ ਜੀ।
ਹੂੰ
ਦਿਓ, ਹਾਂ, ਆਹ ਲਓ ਜੀ, ਆਹ ਆ ਗਈ ਅੰਦਰ ਦੀ ਡਰਾਇੰਗ। ਜਿੱਥੇ ਆਪਾਂ ਖੜੇ ਆ ਭਾਜੀ, ਇਹ ਹੈਗੀ ਲੌਬੀ,
ਹੂੰ
ਪਿੱਛੇ ਓਪਨ ਕਿਚਨ ਹੈ, ਵਾਸ਼ਿੰਗ ਏਰੀਆ, ਟਾਇਲਟ ਆ ਗਈ।
ਅੱਛਾ, ਨਹੀਂ, ਇੱਕ ਇੱਕ ਮੈਨੂੰ ਗੱਲ ਦੱਸੋ ਹੁਣ, ਜਿਵੇਂ ਤੁਸੀਂ ਆਹ ਚੀਜ਼ ਮੈਨੂੰ ਦਿਖਾ ਰਹੇ ਹੋ, ਇਹ ਚੀਜ਼ ਹੁਣ ਸਪ- ਇਹ ਤੁਸੀਂ ਆਪ ਤਿਆਰ ਕਰਵਾਉਂਦੇ ਹੋ ਨਕਸ਼ਾ ਵਗੈਰਾ ਜਾਂ ਕਲਾਇੰਟ ਨੇ ਤੁਹਾਨੂੰ ਤਿਆਰ ਕਰਵਾ ਕੇ ਦੇਣਾ?
ਹਾਂਜੀ ਹਾਂਜੀ। ਹੂੰ ਹੂੰ ਭਾਜੀ, ਇਹਦੇ ਵਿੱਚ ਦੋ ਰੀਜ਼ਨ ਹੁੰਦੇ ਆ। ਕਈ ਵਾਰੀ ਕਲਾਇੰਟ ਨੇ ਪਹਿਲਾਂ ਕਿਸੇ ਆਰਕੀਟੈਕਟ ਨੂੰ ਬਾਹਰੋਂ ਹਾਇਰ ਕੀਤਾ ਹੁੰਦਾ, ਅਗਲਾ ਤਿਆਰ ਕਰਾ ਕੇ ਲਿਆਂਦਾ, ਤਾਂ ਵੀ ਕੋਈ ਦਿੱਕਤ ਨਹੀਂ ਹੈ। ਅਗਰ ਕਲਾਇੰਟ ਸਾਡੇ ਨਾਲ ਗੱਲ ਕਰਦਾ ਤਾਂ ਅਸੀਂ ਵੀ ਤਿਆਰ ਕਰਦੇ ਹਾਂ। ਸਾਡੇ ਭਾਈ ਸਾਹਿਬ ਆਰਕੀਟੈਕਟ ਹਰੀਸ਼ ਜੀ, ਹੋਰੀਜ਼ਨ ਡਿਜ਼ਾਈਨ ਤੋਂ।
Ki Haal ਹੈ ਭਾਜੀ? ਕੀ ਨਾਮ ਤੁਹਾਡਾ?
ਹਰੀਸ਼ੀ।
ਹਰੀਸ਼।
ਹਾਂਜੀ।
ਅੱਛਾ, ਵੀ ਤੁਸੀਂ ਵੀ ਤਿਆਰ ਕਰਵਾ ਕੇ ਦੇ ਦਿੰਦੇ ਹੋ?
ਤਾਂ ਜੀ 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 ਸਾਡੇ ਕੋਲ ਸਾਰੀ ਫੈਸਿਲਿਟੀ ਹੈ। ਕਲਾਇੰਟ ਆਵੇ, ਸਾਨੂੰ ਕਾਲ ਕਰੇ ਜੀ, ਅਸੀਂ ਸਾਈਟ 'ਤੇ ਜਾ ਕੇ ਵਿਜ਼ਿਟ ਕਰਦੇ ਹਾਂ। ਬਠਿੰਡੇ ਦੇ ਵਿੱਚ ਸਾਡੀ ਸਰਵਿਸ ਫ੍ਰੀ ਹੈ ਵਿਜ਼ਿਟ ਦੀ, ਬਾਹਰ ਸਾਡੇ ਚਾਰਜਸ ਹੈ ਜੀ, ਤੁਹਾਨੂੰ ਪਤਾ ਜਾਣਾ ਆਉਣਾ ਪੈਂਦਾ ਹੈ ਨਾ।
ਆਬਵੀਅਸ ਜਾਣਾ ਨਾ
ਅਤੇ ਅਸੀਂ ਵਿਜ਼ਿਟ ਵਗੈਰਾ ਕਰਾਂਗੇ।
ਬਾਕੀ ਇਹ ਹੈ ਜੀ, ਕਲਾਇੰਟ ਜਦੋਂ ਆਊਗਾ, ਠੀਕ ਹੈ ਜੀ, ਉਹਨਾਂ ਨੇ ਕਿਤੇ ਜਾਣਾ ਨਹੀਂ ਗਾ, ਸਾਡੇ ਕੋਲ ਆ ਕੇ ਡਰਾਇੰਗਸ ਡਿਸਕਸ ਕਰੂਗਾ, ਪ੍ਰੋਪਰ ਅਸੀਂ ਬਣਾ ਕੇ ਦੇਵਾਂਗੇ। ਕੱਲ੍ਹ ਨੂੰ ਉਹਨਾਂ ਨੇ ਅਪਰੂਵਲ ਕਰਾਉਣੀ ਹੈ ਕਾਰਪੋਰੇਸ਼ਨ ਤੋਂ, ਪੁੱਡਾ ਤੋਂ, ਕਿਸੇ ਵੀ ਡਿਪਾਰਟਮੈਂਟ ਤੋਂ, ਉਹ ਅਸੀਂ ਕਰਾ ਕੇ ਦੇਵਾਂ। ਉਹਨਾਂ ਨੇ ਸਿਰਫ ਕੀ ਹੈ, ਇੱਕ ਪਲੈਨਿੰਗ ਫਾਈਨਲ ਕਰਨੀ ਹੈ ਜੀ ਆ ਕੇ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਉਹਨਾਂ ਨੇ ਜਿਹੜੇ ਗੌਰਮੈਂਟ ਫੀਸਿਸ ਹੈ ਵੀ ਜਿਹੜੀਆਂ ਔਨਲਾਈਨ ਭਰਨੀਆਂ, ਆਫਲਾਈਨ ਭਰਨੀਆਂ, ਇਕੱਲੀਆਂ ਉਹ ਪੇ ਕਰਨੀਆਂ, ਹੋਰ ਕਿਤੇ ਨਹੀਂ ਜਾਣਾ ਉਹਨਾਂ ਨੇ।
ਵੀ ਸਾਰਾ ਕੁਝ ਤੁਸੀਂ ਆਪ ਕਰੋਗੇ?
ਸਾਰਾ ਕੁਛ ਆਪ ਕਰਕੇ ਦੇਵਾਂਗੇ ਲੋਨ।
ਮਤਲਬ ਤੁਹਾਡੇ ਨਾਲ ਇੱਕ ਵਾਰੀ ਬੰਦੇ ਨੇ ਗੱਲ ਕਰ ਲਈ, ਉਦੋਂ ਬਾਅਦ ਜੋ ਵੀ ਸਰਕਾਰੀ ਕੰਮ ਹੋਣੇ ਨੇ, ਜੋ ਵੀ ਹੈ, ਉਹ ਤੁਸੀਂ ਕਰੋਗੇ।
ਬਿਲਕੁਲ ਬਿਲਕੁਲ, ਸਰਕਾਰੀ ਸਰਕਾਰੀ ਸਾਰਾ ਕੁਛ ਅਸੀਂ, ਹਾਂ, ਬਸ ਉਹਨਾਂ ਨੇ ਡਾਕੂਮੈਂਟ ਪ੍ਰੋਵਾਈਡ ਕਰਾਉਣੇ ਆ ਅਤੇ ਫੀਸਿਸ ਭਰਨੀਆਂ ਜੀ, ਉਸ ਤੋਂ ਬਾਅਦ ਹੋਰ ਕੋਈ ਕੰਮ ਨਹੀਂ ਹੈਗਾ। ਉਹਨਾਂ ਨੂੰ ਈਵਨ ਕਿ ਲੋਨ ਵੀ ਕਰਾ ਕੇ ਦੇਵਾਂਗੇ।
ਅੱਛਾ, ਲੋਨ ਲੋਨ ਵੀ ਕਰਵਾ ਕੇ ਦੇਣੇ?
ਹਾਂ ਹਾਂ, ਉਹਦਾ ਗੌਰਮੈਂਟ ਬੈਂਕ ਤੋਂ ਸਾਰਾ।
ਉਹ ਵੀ ਗੌਰਮੈਂਟ ਬੈਂਕ ਤੋਂ, ਸਰਕਾਰੀ ਬੈਂਕ।
ਅੱਛ-
ਬਾਕੀ ਉਹਨਾਂ ਦੇ ਸਿਬਲ 'ਤੇ ਹੈ ਜੀ, ਦੇਖੋ ਸਿਬਲ ਦੇ ਹਿਸਾਬ ਨਾਲ ਬੈਂਕ ਲੋਨ ਕਿੰਨਾ ਪ੍ਰੋਵਾਈਡ ਕਰਾਉਂਦੀ ਹੈ, ਕਿਉਂਕਿ ਉਹਦੇ ਵਿੱਚ ਉਹ ਸਾਰਾ ਚੈੱਕ ਕਰਨਗੇ ਡਾਕੂਮੈਂਟ ਦੇ ਅਥੋਰਟੀ ਦੇ ਅਕੋਰਡਿੰਗ ਵੀ ਕਿੰਨਾ ਹੋ ਸਕਦਾ ਜਾਂ ਨਹੀਂ ਹੋ ਸਕਦਾ, ਉਹਦੇ ਬਿਹਾਫ 'ਤੇ ਹੀ ਸਾਰਾ ਕੁਛ ਕਰਾ ਕੇ ਦੇਵਾਂ।
ਮਤਲਬ ਇਹ ਵੀ ਜੇ ਕੋਈ ਗੇੜੇ ਮਾਰਨੇ ਨੇ, ਕੋਈ ਕਾਗਜ਼ ਕਰਨਾ ਹੈ, ਕਿਸੇ ਪਾਸੇ ਜਾ ਕੇ ਉਹਨਾਂ ਨਾਲ ਗੱਲ ਕਰਨੀ ਹੈ, ਉਹ ਸਾਰਾ ਕੁਝ ਤੁਸੀਂ ਜਾਂ ਤੁਹਾਡਾ ਸਟਾਫ ਹੈ ਜਿਹੜਾ ਉਹ
ਹਾਂ, ਸਾਰਾ ਕੁਛ ਕਰਕੇ
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕੰਮ ਕਰੇਗਾ।
ਬਾਕੀ ਉਹ।
ਮੇਰਾ ਮੇਰਾ ਮਕਸਦ ਕੀ ਸੀ? ਮੇਰਾ ਮਕਸਦ ਇਹ ਸੀ ਵੀ ਮੈਂ ਤੁਹਾਨੂੰ ਦੱਸਾਂ ਵੀ ਯਾਰ ਇਹ ਕ੍ਰਿਸ਼ਨਾ ਬਿਲਡਰਸ ਨੇ, ਇਹ ਭਾਜੀ ਹੋਣੀ ਇੱਥੇ ਮਲੋਟ ਦੇ ਵਿੱਚ ਜਾਂ ਹੋਰ ਅਲੱਗ-ਅਲੱਗ ਜਗ੍ਹਾ ਦੇ ਵਿੱਚ ਇਹਨਾਂ ਦੇ ਕੰਮ ਚੱਲਦੇ ਪਏ ਨੇ, ਤੇ ਮੈਨੂੰ ਕਹਿੰਦੇ ਵੀ ਚਾ- ਭਾਜੀ ਤੁਹਾਨੂੰ ਮੈਂ ਦਿਖਾ ਦਿਆਂ ਵੀ ਕਿੱਥੇ ਕਿੱਥੇ ਅਸੀਂ ਕੰਮ ਕਰ ਰਹੇ ਹਾਂ ਤੇ ਪਤਾ ਲੱਗੇ। ਇਹ ਅ, ਤੁਹਾਡਾ ਜਿਹੜਾ ਐਡਰੈਸ ਹੈ ਪ੍ਰੋਪਰ, ਉਹ ਕਿੱਥੇ ਹੈ ਬਠਿੰਡੇ ਦੇ ਵਿੱਚ?
ਭਾਜੀ, ਆਪਣਾ ਜਿਹੜਾ ਪ੍ਰੋਪਰ ਐਡਰੈਸ ਹੈ ਜੀ, near by doctor Mela Ram, Santpura road, Vishal Nagar, near Baba Surajgiri ji ਮੰਦਿਰ, ਬਠਿੰਡਾ।
ਹੂੰ
ਫਸਟ ਫਲੋਰ 'ਤੇ ਆਪਣਾ ਆਫਿਸ ਹੈ ਜੀ। ਬਾਹਰ ਆਪਣੇ ਬੋਰਡ ਵਗੈਰਾ ਲੱਗੇ ਆ, ਜਦੋਂ ਮਰਜ਼ੀ ਵਿਜ਼ਿਟ ਕਰੋ ਆਫਿਸ ਦੇ ਵਿੱਚ। ਮੰਨ ਕੇ ਚੱਲੋ ਸਵੇਰ ਦਸ ਵਜੇ ਤੋਂ ਸ਼ਾਮੀ ਛੇ ਵਜੇ ਤੱਕ ਅਸੀਂ ਉੱਥੇ ਅਵੇਲੇਬਲ ਹੁੰਦੇ ਹਾਂ।
ਹੂੰ
ਬਾਕੀ ਇੱਦਾਂ ਹੁੰਦਾ ਜੀ, ਅੱਜ ਕੱਲ੍ਹ ਦੇਖੋ ਕਿਸੇ ਬੰਦੇ ਕੋਲ ਟਾਈਮ ਨਹੀਂ ਹੈ।
ਹੂੰ
ਬਾਕੀ ਵੱਡੀ ਗੱਲ ਹੈ ਜੀ ਕੁਆਲਿਟੀ ਨਾਲ ਹੈ।
ਹੂੰ
ਕੁਆਲਿਟੀ ਨਾਲ ਅਗਲਾ ਕਹਿੰਦਾ ਮੈਂ ਕੰਪਰੋਮਾਈਜ਼ ਨਹੀਂ ਕਰਨਾ। ਨੋਰਮਲ ਤੌਰ 'ਤੇ ਕੀ ਹੁੰਦਾ ਜੀ, ਆਪਾਂ ਆਮ ਤੌਰ 'ਤੇ ਦੇਖਦੇ ਹਾਂ ਕਲਾਇੰਟ ਕੋਲ ਡਰਾਇੰਗਾਂ ਨਹੀਂ ਹੁੰਦੀਆਂ, ਵਿਦਆਊਟ ਡਰਾਇੰਗਾਂ ਅਗਲੇ ਇੱਕ ਪਲੈਨਿੰਗ ਲੈ ਕੇ ਆ ਜਾਂਦੇ ਆ।
ਹਾਂ
ਪਲੈਨਿੰਗ ਦੇ ਨਾਲ ਕੀ ਹੁੰਦਾ ਜੀ, ਲੇਬਰਸ ਕੀ ਕਹਿੰਦੀ ਆ, ਠੀਕ ਹੈ ਜੀ ਤੁਸੀਂ ਦਿਖਾਤਾ, ਅਸੀਂ ਸੇਮ ਤਿਆਰ ਕਰ ਦਾਂਗੇ। ਉੱਥੇ ਕਲਾਇੰਟ ਦਾ ਥੋੜ੍ਹਾ ਬਜਟ ਗੜਬੜ ਹੋ ਜਾਂਦਾ ਕਿਉਂਕਿ ਪਤਾ ਨਹੀਂ ਹੁੰਦਾ, ਲੇਬਰ ਨੇ ਰੋਜ਼ ਕੰਮ ਕਰਨਾ ਹੁੰਦਾ। ਉਹਨਾਂ ਨੇ ਕਹਿ ਤਾ ਜੀ ਠੀਕ ਹੈ ਅਸੀਂ ਕਰ ਦਾਂਗੇ। ਕਲਾਇੰਟ ਦਾ ਜੋ ਵੀ ਬਜਟ ਹੁੰਦਾ ਜੀ, ਕਲਾਇੰਟ ਉਸ ਤੋਂ ਬਾਅਦ ਇੱਦਾਂ ਕਹਿੰਦਾ ਯਾਰ ਲੈਂਟਰ ਤੱਕ ਤਾਂ ਮੇਰੇ ਇੰਨੇ ਪੈਸੇ ਲੱਗ ਗਏ, ਇੰਨੇ ਲੱਗਣੇ ਨਹੀਂ ਚਾਹੀਦੇ ਸੀ, ਕਿਉਂਕਿ ਡਰਾਇੰਗਾਂ ਦਾ ਮੁੱਲ ਹੈ ਭਾਜੀ।
ਹੂੰ
ਡਰਾਇੰਗਾਂ ਹੋਣਗੀਆਂ ਤਾਂ ਜੇ ਮੰਨ ਕੇ ਚੱਲੋ ਆਪਾਂ ਆਰਕੀਟੈਕਟ ਸਾਹਿਬ ਨੂੰ ਕਿਸੇ ਚੀਜ਼ ਦੇ, ਮੰਨ ਲਓ ਆਹ ਡਰਾਇੰਗ ਹੈ, ਆਪਾਂ ਜੇ ਇਹਦਾ ਪੇ ਕੀਤਾ ਨਾ ਤਾਂ ਆਪਾਂ ਨੂੰ ਇਹਦਾ ਵਰਥ ਵੀ ਮਿਲੂਗਾ।
ਮੈਂ ਮੈਂ ਨਾ ਮੈਂ ਕਈ ਵਾਰੀ ਜਿਹੜੀ ਤੁਸੀਂ ਗੱਲ ਕੀਤੀ, ਆਪਾਂ ਮਕਾਨ ਬਣਾਉਣੇ, ਮੈਂ ਵੀ ਬਣਾਏ ਹੈ ਨਾ, ਅਸੀਂ ਮੋਟਾ ਮੋਟਾ ਅੰਦਾਜ਼ਾ ਲਾ ਲੈਂਦੇ ਹਾਂ, ਅੱਛਾ ਇੰਨੇ ਦੇ ਇੱਟ ਆ ਗਈ, ਇੰਨੇ ਦਾ ਰੇਤਾ ਆ ਗਿਆ, ਇੰਨੇ ਦੀ ਬਜਰੀ ਆ ਗਈ, ਇੰਨੇ ਦਾ ਲੇਬਰ ਪੈ ਗਿਆ, ਇੰਨੇ 'ਚ ਮੇਰਾ ਇਹ ਚੀਜ਼ ਤਿਆਰ ਹੋਈ ਨਹੀਂ।
ਹੂੰ
ਬਟ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਹਨਾ, ਉਹ ਅਸੀਂ ਕਾਊਂਟ ਨਹੀਂ ਕਰਦੇ।
ਨਹੀਂ ਕਰਦੇ।
ਉੱਥੇ ਆ ਕੇ ਕਿਤੇ ਸਾਡਾ ਜਿਹੜਾ ਬਜਟ ਹੈ ਨਾ, ਉਹ ਡਗਮਗਾ ਜਾਂਦਾ ਹੈ, ਗੜਬੜ ਹੋ ਜਾਂਦਾ ਹੈ।
ਹੁਣ ਇਹਦੇ ਵਿੱਚ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਹਾਂ ਜੀ, ਜਿਹੜੀ ਸਟਿਚ ਸਲੈਬ ਪਈ ਹੈ, ਸਟਿਚ ਸਲੈਬ ਤੋਂ ਪਹਿਲਾਂ ਜਿਹੜਾ ਸੀਵਰ ਪੈਣਾ ਉਹ ਪਹਿਲਾਂ ਪੈ ਚੁੱਕਿਆ ਸਾਰਾ।
ਹੂੰ ਪੈ ਚੁੱਕੇ, ਯੈਸ, ਹਾਂ ਦੇਖੋ ਫਿਰ।
ਏ ਸੀ ਦੀਆਂ ਡਰੇਨੇਜ ਹੋ ਚੁੱਕੀਆਂ, ਠੀਕ ਹੈ, ਸਾਰਾ ਕੁਝ ਪਹਿਲਾਂ ਹੋ ਗਿਆ। ਜਿਹੜੀ ਹੁਣ ਉਹ ਪਾਈਪਾਂ ਦੇਖ ਰਹੇ ਹੋ ਤੁਸੀਂ, ਉਹ ਵਾਲੀਆਂ ਪਾਈਪਾਂ ਜਿਹੜੀਆਂ main M C B board, distribution board ਲੱਗਦਾ, ਉਹਦੀਆਂ ਪਹਿਲਾਂ ਹੀ ਕੱਢਤੀਆਂ ਵੀ ਕੱਲ੍ਹ ਨੂੰ ਉਹਨਾਂ ਨੂੰ ਕੋਈ ਮੇਨ ਸਪਲਾਈ ਲੈਣੀ ਆ ਜਾਂ ਇੰਟਰਨੈਟ ਦੀ ਵਾਇਰ ਪਾਉਣੀ ਆ ਜਾਂ ਵੀਡੀਓ ਡੋਰ ਫੋਨ ਲਗਾਉਣਾ, ਕੁਛ ਵੀ ਲਗਾਉਣਾ, ਉਹਦੀਆਂ ਪਾਈਪਾਂ ਸਾਰੀਆਂ ਪੈ ਚੁੱਕੀਆਂ ਪਹਿਲਾਂ ਹੀ।
ਹੂੰ ਇਹਦੇ 'ਚ ਇੱਕ ਹੋਰ ਵੀ ਫਾਇਦਾ ਹੈ ਨਾ, ਤੁਸੀਂ ਇਹ ਦੇਖੋ ਵੀ ਬਾਅਦ 'ਚ ਪੱਟਾ ਪਟਾਈ ਕੋਈ ਨਹੀਂ ਕਰਨੀ।
ਨਹੀਂ,
ਨਹੀਂ ਤਾਂ ਪਲੰਬਰ ਆ ਕੇ ਕਹਿੰਦਾ ਵੀ ਭਾਜੀ ਉਹ ਦੇਖੋ ਜੀ ਫੇਰ ਪੱਟਣਾ ਪਊਗਾ ਜੀ, ਇਹ ਕਰਨਾ ਪਊਗਾ, ਉਹ ਕਰਨਾ ਪਊਗਾ। ਬਿਜਲੀ ਵਾਲਾ ਕਹਿੰਦਾ ਵੀ ਹੁਣ ਕੰਧਾਂ ਤੁਸੀਂ ਕਰਵਾ ਲਈਆਂ ਜੀ, ਡਿਜ਼ਾਈਨ ਦੱਸੋ ਜੀ, ਸਾਨੂੰ ਪਤਾ ਨਹੀਂ ਹੁੰਦਾ। ਉਹ ਉਹ ਫਿਰ ਸਾਨੂੰ ਸਾਰਾ ਕੁਝ ਆਰਕੀਟੈਕਟ ਨੇ ਦੱਸਣਾ।
ਸਾਰਾ ਕੁਝ, ਸਾਰਾ ਇਹਨਾਂ ਨੇ ਡਰਾਇੰਗ ਦੇਣੀ ਹੈ ਭਾਈ ਸਾਹਿਬ।
ਸਾਰਾ ਕੁਛ, ਸਾਰਾ ਕੁਛ।
ਮੰਨ ਕੇ ਚੱਲੋ ਇੱਕ ਆਪਾਂ ਸੌ ਗੱਜ ਦੇ ਮਕਾਨ ਦੀ ਵੀ ਭਾਈ ਸਾਹਿਬ ਵੀਹ ਡਰਾਇੰਗਾਂ ਬਣਦੀਆਂ, ਪੰਦਰਾਂ ਸੱਠ ਦਾ ਜਾਂ ਵੀਹ ਸੱਠ ਦਾ ਜਾਂ ਵੀਹ ਪੰਤਾਲੀ ਦਾ ਮਕਾਨ ਹੈ ਤਾਂ ਮਿਨੀਮਮ ਵੀਹ ਡਰਾਇੰਗਾਂ ਬਣਨੀਆਂ ਹੀ ਬਣਨੀਆਂ।
ਹੂੰ
ਹਰੇਕ ਚੀਜ਼ ਡਰਾਇੰਗ ਦੇ ਰਿਕਾਰਡਿੰਗ ਹੈ। ਹੁਣ ਮੰਨ ਲਓ ਪਲੰਬਰ ਨੂੰ ਜਾਂ ਆਮ ਲੇਬਰਸ ਨੂੰ, ਮਿਸਤਰੀਆਂ ਨੂੰ ਕੀ ਹੁੰਦਾ, ਠੀਕ ਹੈ ਜੀ ਪਾ ਦਾਂਗੇ, ਵੀਹ ਫੁੱਟ ਪੈਪ ਦੀ ਬਜਾਏ ਸੌ ਫੁੱਟ ਪੈਪ ਪੈ ਗਈ ਭਾਜੀ, ਸੌ ਫੁੱਟ ਅੱਸੀ ਫੁੱਟ ਪੈਪ ਦਾ ਬਜਟ ਕਿੱਧਰ ਗਿਆ? ਆਹੀ ਤਾਂ ਚੀਜ਼ ਹੈ ਜੀ।
ਇਹਦੇ 'ਚ ਜਦੋਂ ਅਸੀਂ ਪ੍ਰੋਪਰ ਡਰਾਇੰਗ ਬਣਾ ਲੈਂਦੇ ਆ, ਫਿਰ ਸਾਨੂੰ ਟੋਟਲ ਬਜਟ ਦਾ ਪਤਾ ਲੱਗ ਜਾਂਦਾ ਵੀ ਕਿੰਨੀ ਕਿੰਨੀ ਪਾਈਪ ਕਿੱਥੇ ਕਿੱਥੇ ਕੀ ਕੀ ਪੈਣਾ।
ਕਿੰਨੀ ਪਾਈਪ ਜੀ, ਬਿਲਕੁਲ ਸਾਰਾ ਕੁਛ।
ਹੁਣ ਆਹ ਕੋਠੀ ਦੇ ਅੰਦਰ ਦੱਸਿਆ ਗਿਆ ਵੀ ਕਿੱਥੇ ਰੇਨ ਵਾਟਰ ਹੈ, ਠੀਕ ਹੈ ਜੀ, ਸੀਵਰੇਜ ਲਾਈਨ ਹੈ, ਠੀਕ ਹੈ ਜੀ, ਸਾਰੀਆਂ ਚੀਜ਼ਾਂ ਇਸੇ ਦਿਖਾਈਆਂ ਗਈਆਂ।
ਕਿੰਨਾ ਆਪਣਾ ਬੇਦਿੰਗ ਏਰੀਆ ਰੱਖਣਾ ਜੀ, ਉਹਦਾ ਸੈਂਟਰ ਹੋ ਗਿਆ, ਸੀਟ ਦਾ ਸੈਂਟਰ ਹੋ ਗਿਆ, ਵਾਸ਼ ਬੇਸਿਨ ਕਿੰਨੇ ਸੈਂਟਰ 'ਤੇ ਲੱਗਣਾ, ਬਿਲਕੁਲ ਸਾਰਾ ਕੁਛ ਉਹ ਮੈਂਸ਼ਨ ਹੈ ਵੀ ਇਹ ਤੋਂ ਇਹ ਉਨੀ ਇੱਕੀ ਇੱਧਰ ਵੀ ਨਹੀਂ ਹੋਊਗਾ।
ਵਾਸ਼ ਬੇਸਿਨ ਹੋ ਗਿਆ।
ਜਮਾਂ ਸੈਂਟਰ ਪ੍ਰੋਪਰ ਮਾਰਕ ਕਰਕੇ ਉਹਦੇ ਅਕੋਰਡਿੰਗ ਹੀ ਪਲੰਬਰ ਤੋਂ ਆ ਕੇ ਇੱਥੇ ਪਾਈਪਾਂ ਉਵੇਂ ਰਖਾਈਆਂ ਜਾਂਦੀਆਂ।
ਬਸ ਉਹੀ ਹੈ ਨਾ ਵੀ ਸਾਰਾ ਕੁਝ ਪ੍ਰੋਪਰ ਡਿਜ਼ਾਈਨ, ਪ੍ਰੋਪਰ ਇਹ ਜਿਹੜਾ ਨਕਸ਼ਾ ਬਣਦਾ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਹੁੰਦਾ ਸੀ ਅੱਛਾ ਠੀਕ ਹੈ ਜੀ, ਤਿੰਨ ਦੋ ਕਮਰੇ ਪਿੱਛੇ ਪਾ ਦਿਓ, ਸੁਭਾਤ ਪਾ ਲਓ, ਇੱਧਰੋਂ ਵਿਹੜਾ ਰੱਖ ਦਿਓ, ਇੱਧਰਲੇ ਪਾਸੇ ਤੁਸੀਂ ਕੰਧੋਲੀ ਜੀ ਕਰ ਦਿਓ ਤੇ ਇੱਥੇ ਆਪਾਂ ਚੁੱਲ੍ਹਾ ਬਣਾ ਲਾਂਗੇ, ਇੱਧਰਲੇ ਪਾਸੇ ਬਾਥਰੂਮ ਹੈ, ਬਾਥਰੂਮ ਦੇ ਪਰ ਨਾਲ ਹੀ ਪੌੜੀਆਂ ਚੜ੍ਹਾ ਦਿਓ। ਆਹ ਇੱਕ ਸਾਡਾ ਇੱਕ ਯੂਨੀਵਰਸਲ ਨਕਸ਼ਾ ਸੀ ਜਿਹੜਾ ਸਾਡੇ ਘਰਾਂ ਦੇ ਵਿੱਚ ਮੋਸਟਲੀ ਹੁੰਦਾ ਸੀ।
ਹਾਂ, ਬਿਲਕੁਲ ਬਿਲਕੁਲ।
ਬਟ ਹੁਣ ਜਿਹੜਾ
ਹੁਣ ਜਿਹੜਾ ਜੀ ਹੁਣ ਕੀ ਹੈ, ਰਿਕੁਆਇਰਮੈਂਟ ਦੇ ਅਕੋਰਡਿੰਗ ਹੈ ਸਾਰਾ ਵੀ ਕਲਾਇੰਟ ਦੀ ਕੀ ਰਿਕੁਆਇਰਮੈਂਟ ਆ। ਜਿਵੇਂ ਮੰਨ ਕੇ ਚੱਲੋ ਫੈਮਿਲੀ ਦੇ ਵਿੱਚ ਚਾਰ ਮੈਂਬਰ ਆ, ਉਹਨਾਂ ਨੂੰ ਹਰੇਕ ਨੂੰ ਬੈੱਡਰੂਮ ਅਲੱਗ-ਅਲੱਗ ਚਾਹੀਦਾ ਹੈਗਾ, ਠੀਕ ਹੈ। ਉਹਦੇ ਅਕੋਰਡਿੰਗ ਅੱਜ ਕਿਚਨ ਮਾਡਰਨ ਚੱਲਣ ਲੱਗ ਗਈ, ਉਹਦੇ 'ਚ ਕਿਚਨ ਵਾਸ਼ ਅਲੱਗ ਹੈ, ਬਾਥਰੂਮ ਅਟੈਚ ਚਾਹੀਦੇ ਹੈ, ਠੀਕ ਹੈ ਸਾਰਿਆਂ ਨੂੰ। ਫਿਰ ਸਟੇਅਰਸ ਦੀ ਲੁੱਕ, ਅੰਦਰ ਲੌਬੀ ਦੀ ਲੁੱਕ, ਬੈੱਡਰੂਮ ਦੀ ਲੁੱਕ, ਕਪਬੋਰਡ ਦੀ, ਬਾਥਰੂਮ ਦੀ, ਸਭ ਦੀ ਲੁੱਕ ਦੇ ਅਕੋਰਡਿੰਗ ਚੱਲਦਾ ਗਾ। ਅਸੀਂ ਇਹਦੇ ਵਿੱਚ ਕੀ ਹੈ ਵੀ ਦੇਖੋ, ਬੇਸਿਕਲੀ ਜਿਹੜਾ ਮੈਪ ਬਣਾਉਂਦੇ ਹਾਂ ਅਸੀਂ ਆਪਦੇ ਅਕੋਰਡਿੰਗ ਥੋੜ੍ਹਾ ਵਾਸਤੂ ਵਿੱਚ ਲੈ ਕੇ ਚੱਲਦੇ ਹਾਂ ਵੀ ਕੱਲ੍ਹ ਨੂੰ ਕੀ ਹੁੰਦਾ ਬਾਅਦ ਦੇ ਵਿੱਚ ਅਗਲਾ ਕਹੇ ਵੀ ਤੁਸੀਂ ਕੰਮ ਕਰਵਾਇਆ ਅਤੇ ਵਾਸਤੂ ਦੇਖਿਆ ਨਹੀਂ ਗਾ।
ਹੂੰ
ਅਸੀਂ ਥੋੜ੍ਹਾ ਮੋਟਾ ਵੀ ਬੇਸਿਕ ਬੇਸਿਕ ਵਾਸਤੂ ਅਸੀਂ ਨਾਲ ਕਰਕੇ ਚੱਲਦੇ ਹਾਂ ਉਸ ਚੀਜ਼ 'ਚ ਵੀ।
ਬਿਲਕੁਲ, ਉਹ ਉਦੋਂ ਬਾਅਦ ਜੇ ਅਗਲੇ ਨੇ ਕੁਝ ਕਰਵਾਉਣਾ। ਅੱਛਾ, ਇੱਕ ਕੈਮਰਾ ਕਾਹਦੇ ਵਾਸਤੇ ਲਾਇਆ ਭਾਜੀ ਇੱਥੇ?
ਵੀ ਡੀਪ
ਇਹ ਕੈਮਰਾ ਭਾਜੀ ਇਸ ਵਾਸਤੇ ਲਾਇਆ ਕਿ ਮੰਨ ਕੇ ਚੱਲੋ ਇੱਕ ਇਹਦਾ ਲਾਈਵ ਐਕਸੈਸ ਮਾਲਕਾਂ ਕੋਲ ਰਹਿੰਦਾ ਜਿਨ੍ਹਾਂ ਦੀ ਕੋਠੀ ਬਣਦੀ ਹੈ, ਇੱਕ ਸਾਡੇ ਦੋਨਾਂ ਕੋਲ ਰਹਿਣਾ।
ਹੂੰ ਹੂੰ
ਕਿਤੇ ਵੀ ਮਰਜ਼ੀ ਵਰਲਡ ਵਾਈਡ ਬੰਦਾ ਬੈਠਾ, ਹੁਣ ਜਿਵੇਂ ਸਾਡੇ ਕਲਾਇੰਟ ਆਏ ਬਾਹਰ ਦੇ ਹੈ, ਇਹਨਾਂ ਨੇ ਜਦੋਂ ਮਰਜ਼ੀ ਕੈਮਰਾ ਖੋਲ੍ਹਿਆ, ਦੇਖ ਲਿਆ ਵੀ ਬੰਦੇ ਕੀ ਕਰੀ ਜਾਂਦੇ ਆ, ਕਿੰਨੀ ਰੇਸ਼ੋ ਨਾਲ ਮਾਲ ਲੱਗਦਾ ਪਿਆ, ਕੀ ਬਕਾਇਦਾ ਠੇਕੇਦਾਰ ਨੇ ਸਾਡਾ ਇੱਕ ਰਿਟਰਨ ਐਗਰੀਮੈਂਟ ਹੁੰਦਾ ਭਾਜੀ, ਇਹ ਰਿਟਰਨ ਐਗਰੀਮੈਂਟ ਮੈਂਟ ਤੋਂ ਬਾਅਦ ਹੀ ਸਾਰਾ ਕੰਮ ਸਟਾਰਟ ਹੁੰਦਾ।
ਓਕੇ। ਹੂੰ
ਉਹਦੇ ਉੱਤੇ ਸਾਡੀਆਂ ਕੰਡੀਸ਼ਨਾਂ ਲਿਖੀਆਂ ਗਈਆਂ, ਸਾਡਾ ਮਟੀਰੀਅਲ ਦੀ ਕੁਆਲਿਟੀ ਲਿਖੀ ਗਈ ਹੈ, ਕਿਵੇਂ ਕਿਵੇਂ ਮਟੀਰੀਅਲ ਯੂਜ਼ ਹੋਣਾ, ਕੀ ਕੀ ਚੀਜ਼ਾਂ ਯੂਜ਼ ਹੋਣਾ, ਕਿਹੜੀ ਕਿਹੜੀ ਕੰਪਨੀ ਦਾ ਯੂਜ਼ ਹੋਣਾ।
ਹੂੰ
ਤੁਸੀਂ ਨੋਟਿਸ ਕੀਤਾ ਹੋਣਾ, ਦੇਖੋ ਇੱਥੇ ਅਲਟਰਾਟੈਕ ਦਾ ਸੀਮੈਂਟ ਲਾ ਰਹੇ ਹਾਂ ਅਸੀਂ,
ਹਾਂਜੀ, ਹਾਂ ਹਾਂ
ਅਲਟਰਾਟੈਕ ਦਾ ਸੀਮੈਂਟ ਯੂਜ਼ ਕਰਦੇ ਪਏ ਹਾਂ, ਤੇ ਮਤਲਬ ਕਿ ਹਰੇਕ ਚੀਜ਼ ਸਾਡੀ ਰਿਟਰਨ ਦੇ ਵਿੱਚ ਹੈ,
ਹੂੰ ਅੱਛਾ, ਮਤਲਬ ਇਹ ਸਾਰਾ ਕੁਝ ਤੁਸੀਂ ਲਿਖਦੇ ਹੋ ਵੀ ਅਸੀਂ ਕਿਹੜਾ ਸੀਮੈਂਟ ਯੂਜ਼ ਕਰਾਂਗੇ, ਕਿਹੜੀਆਂ ਪਾਈਪਾਂ ਯੂਜ਼ ਕਰਾਂਗੇ, ਕਿਹੜਾ ਸਰੀਆ ਯੂਜ਼ ਕਰਾਂਗੇ।
ਸਾਰਾ ਕੁਛ ਕੱਲੀ ਕੱਲੀ। ਜੀ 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 ਕਿਹੜੀਆਂ ਪਾਈਪਾਂ ਯੂਜ਼ ਕਰਾਂਗੇ, ਕਿੰਨੇ ਕਿੰਨੀ ਉਹਦੀ ਕੁਆਂਟੀਟੀ ਹੋਣੀ ਚਾਹੀਦੀ ਹੈ, ਕਿੰਨੇ ਇੱਕ ਦਾ ਮਸਾਲਾ ਹੋਣਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਐਗਰੀਮੈਂਟ ਬਣਨ ਤੋਂ ਬਾਅਦ ਭਾਜੀ ਫਿਰ ਕਲਾਇੰਟ ਐਗਰੀਮੈਂਟ ਸਾਈਨ ਕਰਦਾ ਹੈ, ਉਹਦੇ ਮੁਤਾਬਕ ਸਾਡਾ ਕਿੰਨਾ ਟਾਈਮ ਕੰਮ ਨੂੰ ਖਤਮ ਕਰਨ ਦਾ ਨਾਲ ਇਹ ਵੀ ਹੈ।
ਓਕੇ।
ਇਹ ਨਹੀਂ ਆਪਾਂ ਕੋਠੀ ਵੱਢ ਲਈ ਤੇ ਦੋ ਸਾਲ ਆਪਾਂ ਲੱਗੇ ਹੀ ਰਹੇ ਜੀ, ਆਪਣਾ ਲੈਂਟਰ ਪੈਣ ਤੋਂ ਬਾਅਦ ਕੰਮ ਸਲੋ ਹੋ ਗਿਆ, ਨਾ ਨਾ ਨਾ, ਟਾਈਮਿੰਗ ਵੀ ਹੈ ਆਪਣੀ ਵੀ ਕਿੰਨੀ ਟਾਈਮਿੰਗ ਤੇ ਆਪਣਾ ਕੰਮ ਕੰਪਲੀਟ ਹੋਣਾ ਚਾਹੀਦਾ।
ਹਾਂ ਹਾਂ ਓਕੇ,
ਫਿਰ ਕੈਮਰਾ ਲੱਗਿਆ ਜੀ, ਕੈਮਰੇ ਦੇ ਵਿੱਚ ਕੀ ਆ, ਮਾਲਕਾਂ ਨੂੰ ਜਦੋਂ ਮਰਜ਼ੀ ਮੰਨ ਕੇ ਚੱਲੋ ਵੀ ਸੁਬਾਹ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਲੇਬਰ ਕੰਮ ਕਰਦੀ ਹੈ, ਟਵੰਟੀ ਫੋਰ ਸੈਵਨ ਚੱਲਦਾ, ਰਾਤੀ ਵੀ ਦੇਖਣ ਵੀ ਕੋਈ ਕਿਤੇ ਕੋਈ ਸਮਾਨ ਤਾਂ ਨਹੀਂ ਹਿੱਲਿਆ ਜਾਂ ਕੋਈ ਚੋਰ ਤਾਂ ਨਹੀਂ ਆ ਗਿਆ ਜਾਂ ਕੋਈ ਕਿਵੇਂ ਹੈ, ਪੂਰੀ ਫੈਸਿਲਿਟੀ ਪ੍ਰੋਵਾਈਡ ਹੈ, ਜਦੋਂ ਮਰਜ਼ੀ ਦੇਖਣ, ਆਪਦੀ ਰੇਸ਼ੋ ਚੈੱਕ ਕਰਨ।
ਬਿਲਕੁਲ। ਹੂੰ
ਹੁਣ ਇਹ ਸਾਡੇ ਕਲਾਇੰਟ ਹੈ ਜੀ, ਆਉਂਦੇ ਨਹੀਂ ਸਾਈਟ 'ਤੇ, ਇੱਕ ਵਾਰੀ ਆਏ ਸੀ ਭਾਜੀ।
ਹੂੰ ਫਿਰ ਤੁਸੀਂ ਹੁਣ ਕਿੱਥੇ ਕਿੱਥੇ ਕੰਮ ਤੁਹਾਡੇ ਚੱਲ ਰਹੇ?
ਸਾਡੇ ਬਠਿੰਡੇ ਕੰਮ ਚੱਲੀ ਜਾਂਦੇ ਆ ਜੀ, ਬਾਕੀ ਮਲੋਟ ਚੱਲੀ ਜਾਂਦਾ, ਮੁਕਤਸਰ ਸਾਡਾ ਸੀਗਾ ਕੰਪਲੀਸ਼ਨ ਹੋ ਗਿਆ ਜੀ, ਬਾਕੀ ਚਾਰ ਪੰਜ ਅਸੀਂ ਕੰਮ ਹੋਰ ਨਵੇਂ ਸਟਾਰਟ ਕਰਨੇ ਆ ਜੀ।
ਹੂੰ
ਉਹ ਫਿਰ ਸਟੈਪ ਦੇ ਹਿਸਾਬ ਨਾਲ ਕੁਛ ਤੁਹਾਨੂੰ ਪਤਾ ਧੁੰਦਾ ਧੰਦਾ ਕਰਕੇ ਥੋੜ੍ਹਾ ਜਿਹਾ ਲੇਬਰ ਦੀ ਦਿੱਕਤ ਹੈ। ਬਾਕੀ ਕੀ ਹੈ, ਮੰਨ ਕੇ ਚੱਲੋ ਵੀ ਕਿਸੇ ਮਿਸਤਰੀ ਭਰਾ ਨੂੰ ਲੋੜ ਹੈ ਕੰਮ ਦੀ ਤਾਂ ਸਾਡੇ ਨਾਲ ਉਹ ਕੰਟੈਕਟ ਕਰ ਸਕਦਾ ਜੀ, ਮਤਲਬ ਉਹਨੂੰ ਕੰਮ ਆਉਣਾ ਚਾਹੀਦਾ ਪ੍ਰੋਪਰ ਕੁਆਲਿਟੀ ਵਾਲਾ, ਸਾਡੇ ਨਾਲ ਕੰਟੈਕਟ ਕਰੇ, ਆਪਣਾ ਰਹਿਣ ਸਹਿਣ ਦੀ ਸੈਟਿੰਗ ਕਰ ਦਾਂਗੇ ਉਹਨਾਂ ਦੀ, ਕੋਈ ਦਿੱਕਤ ਨਹੀਂ ਹੈ।
ਹੂੰ ਬਿਲਕੁਲ। ਬਾਕੀ ਇਹ ਹੈ ਵੀ ਮੇਰਾ ਮਕਸਦ ਤੁਹਾਨੂੰ ਦਿਖਾਣਾ ਸੀਗਾ ਵੀ ਯਾਰ ਇਹ ਇਸ ਤਰੀਕੇ ਨਾਲ ਇਹ ਸਾਰਾ ਕੁਝ ਜਿਸ ਤਰ੍ਹਾਂ ਇਹ ਤਿਆਰ ਕਰਦੇ ਨੇ, ਕਿਹੜਾ ਕਿਹੜਾ ਸਮਾਨ ਇਹਨਾਂ ਨੇ ਦੱਸਿਆ, ਉਹ ਇੱਕ ਕਸਟਮਰ ਦੇ ਨਾਲ ਇੱਕ ਡੀਲ ਹੋ ਜਾਂਦੀ ਹੈ ਨਾ, ਰਿਟਰਨ ਐਗਰੀਮੈਂਟ ਹੋ ਜਾਂਦਾ ਵੀ ਇੰਨੀ ਜਗ੍ਹਾ ਹੈ ਜੀ, ਇਹਦੇ ਵਿੱਚ ਅਸੀਂ ਆਹ ਇੱਟਾਂ ਲਾਵਾਂਗੇ, ਆਹ ਪਾਈਪਾਂ ਲਾਵਾਂਗੇ, ਆਹ ਸਰੀਆ ਲਾਵਾਂਗੇ, ਆਹ ਪਿੱਲਰ ਬਣਾਵਾਂਗੇ, ਜੋ ਵੀ ਹੈ ਇੱਕ ਰਿਟਰਨ ਐਗਰੀਮੈਂਟ। ਕੁਝ ਹਾਂਜੀ, ਤੁਸੀਂ ਕੁਝ ਦੱਸਣਾ ਚਾਹ ਰਹੇ ਹੋ?
ਆਹ ਦੇਖੋ ਦੇਖੋ ਜੀ, ਆਹ ਲਾਈਵ
ਲਾਈਵ ਕੈਮਰਾ ਲੱਗਿਆ ਹੋਇਆ ਜੀ, ਦੇਖੋ ਕੈਮਰੇ
ਹੂੰ
ਜਿਹੜੇ ਤੁਸੀਂ ਜਿਹਦੀ ਤੁਸੀਂ ਗੱਲ ਕੀਤੀ ਹੈ ਜੀ, ਲਾਈਵ ਚੱਲਦਾ।
ਦਾ ਐਕਸੈਸ ਹੈ ਪੂਰਾ ਪ੍ਰੋਪਰ ਜਿਹੜਾ ਥ੍ਰੀ, ਹਾਂ
ਬੜਾ ਡਿਜੀਟਲ ਹੈ ਬ੍ਰਦਰ ਇਹ ਤਾਂ।
ਹਾਂਜੀ ਹਾਂਜੀ, ਥ੍ਰੀ ਸਿਕਸਟੀ ਹੈ ਜੀ,
ਬਿਲਕੁਲ ਥ੍ਰੀ ਸਿਕਸਟੀ ਕੈਮਰਾ ਵਾ।
ਹੂੰ ਇੱਧਰ ਦਿਖਾਓ ਨਾ, ਕੈਮਰੇ ਨੂੰ ਦਿਖਾਓ।
ਜਿਸ ਤਰ੍ਹਾਂ ਤੁਸੀਂ ਇਹਨੂੰ ਮਰਜ਼ੀ ਜਿਸ ਤਰ੍ਹਾਂ ਤੁਸੀਂ ਇਹਨੂੰ ਮਰਜ਼ੀ ਲਾਈਵ ਚੈੱਕ ਕਰ ਸਕਦੇ ਹੋ।
ਹੂੰ ਹਾਂ ਬਿਲਕੁਲ, ਕੋਈ ਧੁੰਦਲਾ ਜਿਹਾ ਕੈਮਰਾ ਨਹੀਂ ਹੈਗਾ ਵੀ ਕੁਝ ਪਤਾ ਨਹੀਂ ਲੱਗਣਾ।
ਨਾ ਨਾ ਜੀ, ਨਾ ਨਾ, ਫੋਰ ਮੈਗਾਪਿਕਸਲ ਕੈਮਰਾ ਹੈ ਜੀ, ਸੀ ਪੀ ਪਲੱਸ ਦਾ ਕੁਆਲਿਟੀ।
ਬਾਕੀ ਇਹ ਹੈ ਜੀ, ਸਾਈਟ 'ਤੇ ਹਰੇਕ 'ਤੇ ਇੱਕ ਸਾਡਾ ਸੁਪਰਵਾਈਜ਼ਰ ਰਹਿੰਦਾ ਹਰ ਟਾਈਮ।
ਓਕੇ,
ਬਿਲਕੁਲ ਉਹ ਸੁਪਰਵਿਜ਼ਨ 'ਚ ਹੋਊਗਾ ਕੰਮ, ਕੋਈ ਇੱਦਾਂ ਨਹੀਂ ਹੈਗਾ ਵੀ ਇੱਕ ਵਾਰੀ ਲੜਕਾ ਆ ਗਿਆ ਅਤੇ ਮੁੜ ਕੇ ਬੰਦਿਆਂ ਨੂੰ ਕੰਮ ਲਗਾ ਕੇ ਚਲਾ ਗਿਆ। ਸ਼ਾਮ ਤੱਕ ਜਿੰਨਾ ਟਾਈਮ ਕੰਮ ਚੱਲੂਗਾ ਉੱਥੇ ਹੀ ਰਹੂਗਾ ਲੜਕਾ ਸਾਰਾ।
ਠੀਕ ਹੈ।
ਹਾਂ।
ਸੋ ਇਹੀ ਸੀਗਾ ਜੀ ਵੀ ਮੈਨੂੰ ਇਹ ਸੀ ਵੀ ਚਲੋ ਮੈਂ ਤੁਹਾਨੂੰ ਦੱਸ ਦਿਆਂ, ਬਠਿੰਡਾ ਤੋਂ ਕ੍ਰਿਸ਼ਨਾ ਬਿਲਡਰਸ ਤੇ ਇਹ ਆਸੇ-ਪਾਸੇ ਹੋਰ ਵੀ ਜਿਹੜਾ ਜਿਹਨੇ ਕੋਈ ਕੰਮ ਕਰਵਾਉਣਾ ਹਨਾ। ਨਹੀਂ ਟਾਈਮ ਹੁੰਦਾ ਭਾਜੀ, ਅੱਜ ਕੱਲ੍ਹ ਬੰਦਿਆਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤਾਂ ਅਗਲਾ ਕਹਿੰਦਾ ਵੀ ਚਲੋ ਠੀਕ ਹੈ ਯਾਰ, ਆਪਾਂ ਕਿਸੇ ਬਿਲਡਰ ਨਾਲ ਗੱਲਬਾਤ ਕਰ ਲਈਏ ਵੀ ਆਓ ਜੀ ਭਾਜੀ, ਤੁਸੀਂ ਸਾਡਾ ਇਹ ਜਿਹੜਾ ਬਿਲਡਿੰਗ ਹੈ ਜਾਂ ਕੁਛ ਵੀ ਹੈ ਉਹ ਬਣਾ ਦਿਓ, ਤੇ ਠੇਕਾ ਮੁੱਕ ਜਾਂਦਾ, ਇੱਕ ਇੱਕ ਰਿਟਨ ਐਗਰੀਮੈਂਟ ਹੋ ਜਾਂਦਾ, ਕੀ ਕੀ ਸਮਾਨ ਚਾਹੀਦਾ। ਸਗੋਂ ਇਹ ਵਧੀਆ ਇਹ ਹੋ ਜਾਂਦਾ ਜੇ ਆਪਾਂ ਇਹਨਾਂ ਲੋਕਾਂ ਨੂੰ ਕਰਵਾਉਂਦੇ ਆ ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ। ਕੱਲ੍ਹ ਨੂੰ ਖੁਦਾ ਨਖਾਸਤਾ ਉਨੀ ਇੱਕੀ ਕੋਈ ਗੱਲ ਹੁੰਦੀ ਹੈ ਹਨਾ, ਮਟੀਰੀਅਲ ਘਟਿਆ, ਮੇਰੇ ਵਰਗਾ ਜਾਂਦਾ ਹਨਾ, ਜ਼ਿਆਦਾ ਸਾਨੂੰ ਲੋਕਾਂ ਨੂੰ ਨਹੀਂ ਪਤਾ ਹੁੰਦਾ ਮਾਰਕੀਟ ਦੇ ਵਿੱਚ ਯਾਰ ਕਿਹੜੀ ਪਾਈਪ ਲੱਗਣੀ ਹੈ ਜਾਂ ਕੀ ਪੈਣਾ। ਸਾਨੂੰ ਤਾਂ ਦੁਕਾਨਦਾਰ ਨੇ ਜੇ ਇਹ ਜਚਾਤਾ, ਉਹ ਨਹੀਂ ਭਾਜੀ ਛੱਡੋ ਜੀ, ਮਿਸਤਰੀ ਤਾਂ ਹੀ ਕਹਿੰਦੇ ਹੁੰਦੇ ਆ, ਤੁਸੀਂ ਆਹ ਲਾਓ, ਇਹ ਬਹੁਤ ਵਧੀਆ। ਤੇ ਮੇਰੇ ਵਰਗੇ ਨੇ ਕਹਿਣਾ ਹਾਂ ਭਾਜੀ ਠੀਕ ਹੈ, ਚਲੋ ਯਾਰ ਤੁਸੀਂ ਆਹੀ ਦੇ ਦਿਓ। ਪਰ ਜਦੋਂ ਆਰਕੀਟੈਕਟ ਨੂੰ ਪਤਾ ਹੈ, ਠੇਕੇਦਾਰ ਨੂੰ ਪਤਾ ਹੈ, ਬਿਲਡਰ ਨੂੰ ਪਤਾ ਵੀ ਯਾਰ ਆਹ ਸਮਾਨ ਹੈ ਜਿਹੜਾ ਇਹਦੇ ਵਿੱਚ ਲੱਗਣਾ ਤੇ ਇਹ ਸਹੀ ਹੈ, ਨਾਲੇ ਜਦੋਂ ਰਿਟਰਨ ਹੋ ਗਿਆ। ਹੁਣ ਆਹ ਤੁਸੀਂ ਵੇਖ ਲਓ, ਇਹ ਸਾਰਾ ਇਹ ਤਿਆਰੀ ਇਹਨਾਂ ਦੀ ਚੱਲ ਰਹੀ ਹੈ। ਤੇ ਇਹ ਮੈਨੂੰ ਇੱਕ ਗੱਲ ਹੋਰ ਦੱਸੋ, ਇਹ ਕਿੰਨੇ ਗੱਜ ਚ ਹੈ ਤੇ ਕਦੋਂ ਤੱਕ ਤੁਸੀਂ ਇਹਨੂੰ ਕੰਪਲੀਟ ਕਰ ਦੇਣਾ
ਭਾਜੀ ਇਹ ਚਾਰ ਸੌ ਗਜ਼ ਦਾ ਪਲਾਟ ਹੈ, ਦੋ ਸੌ ਗਜ਼ 'ਚ ਆਪਾਂ ਬਣਾ ਰਹੇ ਹਾਂ ਤੇ ਮੰਨ ਕੇ ਚੱਲੋ ਵੀ ਆਪਣਾ ਛੇ ਕੁ ਮਹੀਨੇ ਦਾ ਟਾਰਗੇਟ ਹੈ।
ਜੀ? ਸਾਰਾ ਕੁਝ ਕੰਪਲੀਟ, ਦਰਵਾਜ਼ੇ ਦਰਵੂਜੇ ਲਾ ਕੇ
ਬਿਲਕੁਲ ਬਿਲਕੁਲ ਫਰਨਿਸ਼ ਜੀ, ਅਗਲੇ ਨੇ ਰੀਬਨ ਕੱਟਣਾ ਬਸ ਆ ਕੇ, ਬਸ ਸਾਰਾ ਕੰਪਲੀਟ ਫਰਨਿਸ਼ ਕਰਕੇ ਦੇਣਾ ਜੀ।
ਬਸ।
ਮਤਲਬ ਆਪਣਾ ਜਿਹੜੇ ਜਿੱਥੇ ਵੀ ਕੰਮ ਚੱਲਦੇ ਜੀ, ਸਾਰੇ ਵਿਦ ਮਟੀਰੀਅਲ ਕੰਮ ਕਰਦੇ ਆ, ਚੰਗੀ ਕੁਆਲਿਟੀ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹੂੰ
ਕਲਾਇੰਟ ਦੇ ਬਜਟ ਦੇ ਮੁਤਾਬਕ ਵੀ ਕੰਮ ਹੁੰਦਾ।
ਹੂੰ
ਕਈ ਵਾਰੀ ਕੀ ਹੁੰਦਾ, ਕਲਾਇੰਟ ਨੂੰ ਹੁੰਦਾ ਜੀ ਮੇਰਾ ਬਜਟ ਘੱਟ ਹੈ ਜੀ, ਤੁਸੀਂ ਮੈਨੂੰ ਮੇਰੇ ਬਜਟ 'ਚ ਕੀ ਕਰਕੇ ਦੇ ਦੋਗੇ? ਤਾਂ ਅਸੀਂ ਉਹਨਾਂ ਦੇ ਬਜਟ ਦੇ ਵਿੱਚ ਵੀ ਬੈਸਟ ਤੋਂ ਬੈਸਟ ਕਰਨ ਦੀ ਜੋ ਸਾਡੀ ਕੋਸ਼ਿਸ਼ ਅਸੀਂ ਉਹ ਕਰਦੇ ਹਾਂ। ਬਾਕੀ ਕਈ ਵਾਰ ਕਲਾਇੰਟ ਨੂੰ ਇੱਦਾਂ ਹੁੰਦਾ ਜੀ ਕੋਈ ਯਾਰ ਬਜਟ ਦੀ ਕੋਈ ਦਿੱਕਤ ਨਹੀਂ, ਜੋ ਤੁਸੀਂ ਹੋਰ ਬੈਸਟ ਕਰ ਸਕਦੇ ਹੋ। ਅੱਜ ਕੱਲ੍ਹ ਦੇਖੋ ਹੁਣ ਵਿੰਡੋਆਂ ਵਗੈਰਾ ਜਿਵੇਂ ਯੂ ਪੀ ਵੀ ਸੀ ਚੱਲਣ ਲੱਗ ਗਈਆਂ ਜਾਂ ਸਾਗਵਾਨ ਦਾ ਕੰਮ ਹੋਣ ਲੱਗ ਗਿਆ ਫਰਨੀਚਰ ਦੇ ਵਿੱਚ, ਹੈ ਨਾ, ਉਹ ਗ੍ਰੇਡ ਦੇ ਹਿਸਾਬ ਨਾਲ ਹੈ, ਫਿਰ ਤੁਹਾਨੂੰ ਪਤਾ ਬਜਟ ਦੇ ਹਿਸਾਬ ਨਾਲ ਹੈ, ਮੇਨ ਚੀਜ਼ਾਂ ਸਾਰੀਆਂ ਉਹ ਮੈਟਰ ਕਰਦੀਆਂ ਜੀ।
ਹੂੰ ਹੂੰ ਹੂੰ
ਤਾਂ ਮਤਲਬ ਜਿੱਦਾਂ ਦਾ ਮਰਜ਼ੀ ਕੰਮ ਕਰਾਵੇ ਕਲਾਇੰਟ, ਸਾਡੇ ਤੋਂ ਕੋਈ ਦਿੱਕਤ।
ਮਤਲਬ ਇਹ ਵੀ ਘਰ ਬਣਾਉਣ ਤੋਂ ਪਹਿਲਾਂ ਮੈਨੂੰ ਲੱਗਦਾ ਓਨਾ ਟਾਈਮ ਘਰ ਬਣਾਉਣ ਤੇ ਨਹੀਂ ਲੱਗਦਾ ਹੋਣਾ ਜਿੰਨਾ ਟਾਈਮ ਉਦੋਂ ਪਹਿਲਾਂ ਜੇ ਜਿਹੜੇ ਬੰਦੇ ਨੇ ਰੂਹ ਨਾਲ ਇੱਕ ਮਕਾਨ ਬਣਾਉਣਾ ਨਾ, ਤਾਂ ਉਹਨੇ ਦੇਖਣਾ ਵੀ ਮੈਂ ਕਿੱਥੇ ਕਿੱਥੇ ਕੀ ਕੀ ਕਰਨਾ। ਉਹ ਸਿਟਿੰਗ ਹੁੰਦੀਆਂ ਨੇ, ਆਰਕੀਟੈਕਟ ਨਾਲ ਹੁੰਦੀਆਂ, ਬਿਲਡਰ ਨਾਲ ਹੁੰਦੀਆਂ ਹਨਾ ਉਹ।
ਬਾਕੀ ਕਲਾਇੰਟ ਇਸ ਸਾਡੇ ਨਾਲ ਐਗਰੀਮੈਂਟ ਕਰਕੇ ਕਲਾਇੰਟ ਨੂੰ ਥੋੜ੍ਹਾ ਜਿਹਾ ਬੈਨੀਫਿਟ ਹੋ ਜਾਂਦਾ, ਕਲਾਇੰਟ ਕਨਫਿਊਜ਼ ਨਹੀਂ ਹੁੰਦਾ ਵੀ ਬਿਲਡਿੰਗ 'ਚ ਲੱਗਣਾ ਕੀ ਚਾਹੀਦਾ, ਕਿਉਂਕਿ ਆਮ ਤੌਰ 'ਤੇ ਕਲਾਇੰਟ ਨੂੰ ਨੌਲੇਜ ਨਹੀਂ ਹੁੰਦੀ, ਉਹ ਮਾਰਕੀਟ 'ਚ ਚਲਾ ਜਾਂਦਾ, ਚਾਰ ਦੁਕਾਨਾਂ ਘੁੰਮਦਾ, ਪਾਈਪਾਂ ਕਿਹੜੀਆਂ ਲਾਈਏ ਜੀ, ਟੂਟੀਆਂ ਕਿਹੜੀਆਂ ਲਾਈਏ, ਟਾਈਲਾਂ ਕਿਹੜੀਆਂ ਲਾਈਏ, ਕਲਾਇੰਟ ਕਨਫਿਊਜ਼ ਹੋ ਜਾਂਦਾ। ਲਾਸਟ ਤੇ ਡਿਸੀਜਨ ਪਤਾ ਕੀ ਹੁੰਦਾ, ਉਹ ਜਿਹੜਾ ਮਿਲਦਾ ਲਾ ਦਿਓ, ਉੱਥੇ ਕੰਮ ਖਰਾਬ ਹੋ ਜਾਂਦਾ।
ਯੈਸ, ਇਹੀ ਇਹੀ ਮੈਂ ਕਹਿ ਰਿਹਾ ਸੀ, ਮੈਂ ਕਿਹਾ ਸਾਡੇ ਵਰਗੇ ਨੂੰ ਨਹੀਂ ਪਤਾ ਹੁੰਦਾ ਨਾ, ਉਹ ਦੁ- ਦੁਕਾਨਦਾਰ ਜਿਹੜੀ ਜਚਾ ਦਿੰਦਾ ਵੀ ਆਹ ਜਿਹੜੀ ਚੀਜ਼ ਉਹਦੇ ਕੋਲ ਇਸ ਟਾਈਮ ਅਵੇਲੇਬਲ ਪਈ ਆ, ਅਗਲਾ ਕਹਿੰਦਾ ਭਾਜੀ ਆਹ ਨਿਕਲੀ ਨਹੀਂ, ਚਲੋ ਇਹ ਕੱਢ ਦਿਓ ਵੀ ਲੈ ਜਾਓ, ਆਹ ਲੈ ਜਾਓ ਜੀ, ਬਹੁਤ ਵਧੀਆ।
ਹਾਂ, ਬਹੁਤ ਸੋਹਣੀ, ਬਹੁਤ ਸੋਹਣੀ ਆ। ਹੁਣ ਸਾਡੇ ਕੋਲ ਕੀ ਹੈ ਭਾਈ ਸਾਹਿਬ, ਇਹਦੇ 'ਚ ਸਾਰੀ ਜੈਗੁਆਰ ਦੀ ਫਿਟਿੰਗ ਹੈ, ਸਾਰੇ ਡਾਇਵੇਟਰ ਵਗੈਰਾ ਕੋਲਰ ਦੇ ਲੱਗਣੇ ਆ, ਜੈਗੁਆਰ ਦੇ ਲੱਗਣੇ ਆ। ਦੇਖੋ ਨਾਲੇ ਹੁਣ ਸਾਡਾ ਟ੍ਰੇਡ ਹੈ, ਹਰੇਕ ਬੰਦਾ ਆਪਣੇ ਟ੍ਰੇਡ ਦਾ ਮਾਹਿਰ ਹੁੰਦਾ, ਉਹਨੂੰ ਪਤਾ ਹੁੰਦਾ ਵੀ ਇਹਦੇ ਵਿੱਚ ਕੀ ਚੀਜ਼ ਲੱਗਣੀ ਚਾਹੀਦੀ ਹੈ ਬੈਸਟ ਤੋਂ ਬੈਸਟ, ਕਿਉਂਕਿ ਭਾਜੀ ਆਪਾਂ ਇੱਕ ਵਾਰੀ ਕੋਈ ਚੀਜ਼ ਲਾਤੀ ਤਾਂ ਮਿਨੀਮਮ ਪੱਚੀ ਤੀਹ ਸਾਲ ਉਹਦੀ ਕੰਪਲੇਂਟ ਨਾ ਆਵੇ।
ਹਾਂ ਹਾਂ,
ਆਪਾਂ ਮੰਨ ਲਓ ਕੋਈ ਚੰਗੀ ਕੁਆਲਿਟੀ ਦੀ ਟੂਟੀ ਸਪੋਜ਼ ਟੈਪ ਹੀ ਲਾ ਦਿੰਦੇ ਆਪਾਂ, ਕੀ ਹੁੰਦਾ ਛੇ ਮਹੀਨਿਆਂ ਬਾਅਦ ਲੀਕ ਕਰਨ ਲੱਗ ਜਾਂਦੀ ਹੈ, ਟੱਪ ਟੱਪ ਪਾਣੀ ਕਰਨ ਲੱਗ ਜਾਂਦਾ। ਆਪਾਂ ਕਹਿੰਦੇ ਯਾਰ ਪੰਜ ਸੌ ਦੀ ਟੈਪ ਲਾਈ ਸੀ, ਪਾਣੀ ਲੀਕ ਕਰੀ ਜਾਂਦਾ, ਪਲੰਬਰ ਸੱਦਾਂਗੇ, ਉਹ ਤਿੰਨ ਸੌ ਰੁਪਏ ਆਉਣ ਦਾ ਲਊਗਾ, ਫਿਰ ਕਹੂਗਾ ਜੀ ਦੋ ਸੌ ਦਾ ਸਮਾਨ ਪੈਂਦਾ, ਉਹ ਤਿੰਨ ਸੌ ਵਾਲੀ ਟੈਪ ਬਾਰਾਂ ਸੌ ਦੀ ਪੈ ਗਈ।
ਹੂੰ
ਕਲਾਇੰਟ ਨੂੰ ਇਸ ਬਾਰੇ ਨਹੀਂ ਪਤਾ ਹੁੰਦਾ। ਉਹ ਇੱਕ ਵਾਰੀ ਤਾਂ ਸਸਤੇ ਦੇ ਚੱਕਰ 'ਚ ਚਲਾ ਜਾਂਦਾ, ਪਰ ਉਹੀ ਗੱਲ ਨਾ, ਸਸਤਾ ਮਹਿੰਗਾ, ਉਹ ਕਹਾਵਤ ਬਣੀ ਹੈ ਨਾ ਜੀ, ਉਹ ਇਸੇ ਕਰਕੇ ਹੀ ਹੈ।
ਬਿਲਕੁਲ। ਬਸ ਆਹੀ ਆਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਨਹੀਂ ਪਤਾ ਹੁੰਦੀਆਂ। ਇਸੇ ਕਰਕੇ ਮਲੋਟ ਆਉਣ ਦਾ ਮਕਸਦ ਵੀ ਇਹੀ ਸੀਗਾ ਵੀ ਚਲੋ ਇਹਨਾਂ ਦੀ ਇੱਥੇ ਜਿੱਥੇ ਸਾਈਟ ਹੈ ਉੱਥੇ ਆ ਕੇ ਆਪਾਂ ਦੇਖੀਏ ਕੀ ਕਰ ਰਹੇ ਆ, ਕਿੱਦਾਂ ਕਰ ਰਹੇ ਆ। ਜਿਨ੍ਹਾਂ ਨੇ ਵੀ ਬਿਲਡਿੰਗ ਕੋਈ ਤਿਆਰ ਕਰਵਾਉਣੀ ਹੁੰਦੀ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਗਿਆਨ ਹੋ ਜਾਂਦਾ ਯਾਰ ਵੀ ਅਸੀਂ ਕਿਵੇਂ ਕਿਵੇਂ ਕਰਨਾ। ਤਾਂ ਮਕਸਦ ਇਹੀ ਹੁੰਦਾ ਵੀ ਚਲੋ ਰਲ ਮਿਲ ਕੇ ਯਾਰ ਕੁਛ ਨਾ ਦਿਖਾਇਆ ਜਾਵੇ, ਕੀਤਾ ਜਾਵੇ। ਸੋ ਇਸ ਤਰੀਕੇ ਦੇ ਨਾਲ ਇਹ ਭਰਾ ਸਾਰੇ ਤਿਆਰ ਕਰ ਰਹੇ ਨੇ। ਠੀਕ ਹੈ ਜੀ, ਧੰਨਵਾਦ ਤੁਹਾਡਾ ਬ੍ਰਦਰ, ਚੰਗੀ ਜਾਣਕਾਰੀ ਆਪਾਂ ਨੂੰ ਮਿਲੀ ਹੈ, ਇੱਥੇ ਆਏ ਆ ਤੇ ਫਾਇਦਾ ਹੀ ਫਾਇਦਾ ਹੈ ਜੀ। ਤੇ ਇਹਨਾਂ ਦਾ ਥੱਲੇ ਜਿਹੜਾ ਚੱਲ ਹੀ ਰਿਹਾ ਕ੍ਰਿਸ਼ਨਾ ਬਿਲਡਰ ਦਾ, ਜੇ ਕਿਸੇ ਨੂੰ ਲੱਗੇ ਵੀ ਕੋਈ ਕੁਐਰੀ ਹੈਗੀ ਹੈ ਇਹਦੇ ਤੇ ਤੁਸੀਂ ਫੋਨ ਕਰ ਸਕਦੇ ਹੋ। ਮੇਰਾ ਮਕਸਦ ਇੰਨਾ ਸੀ ਵੀ ਮੈਂ ਇੱਕ ਮਾਧਿਅਮ ਦਾ ਕੰਮ ਕਰਾਂ, ਜੋ ਇਹ ਕਰ ਰਹੇ ਨੇ ਉਹ ਤੁਹਾਡੇ ਤੱਕ ਪਹੁੰਚਾਵਾਂ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਲਓ ਜੀ।